ਇਹ ਜਿਹੜਾ ਦਿਨੇ ਨਜ਼ਾਰਾ, ਇਹ ਰਾਤ ਨੂੰ ਵੀ ਪੂਰਾ ਜਗਮਗ ਜਗਮਗ ਹੁੰਦੀ ਬਾਈ ਜੀ। ਆਹ ਲਾਈਟਾਂ ਨੇ, ਮੇਨ ਗੇਟ ਤੁਹਾਨੂੰ ਵਿਖਾਈ ਦਿੱਤਾ ਹੈ ਨਹੀਂ, ਪਰ ਮੋਟਰ ਦੀ ਫੀਲ ਬਣਾਈ ਆ। ਮੋਟਰ ਹੈ ਨਹੀਂ, ਮੋਟਰ ਹੈ ਨਹੀਂ, ਪਰ ਮੋਟਰ ਦੀ ਫੀਲ ਆ।
ਨਹੀਂ ਜੀ, ਮੋਟਰ ਹੈ ਨਹੀਂ।
ਤੇ ਆਹ ਵੇਖੋ ਜੀ, ਆਹਾ ਹਾ, ਨਵੀ ਫੁੱਲ ਨੰਬਰ ਆ। ਖਜੂਰ ਵੀ ਤੁਹਾਡੇ ਖੇਤ 'ਚ ਆ, ਮਿਰਚਾਂ ਵੀ ਤੁਹਾਡੇ ਖੇਤ 'ਚ ਆ, ਕੱਦੂ ਵੀ ਤੁਹਾਡੇ ਖੇਤ 'ਚ ਆ, ਕਰੇਲੇ ਵੀ ਤੁਹਾਡੇ ਖੇਤ 'ਚ ਆ, ਨਰਮਾ ਵੀ ਤੁਹਾਡੇ ਖੇਤ 'ਚ ਆ, ਗਾਂਹ ਤੁਹਾਡੇ ਇੱਧਰ ਖਰਬੂਜੇ ਵੀ ਤੁਹਾਡੇ ਖੇਤ 'ਚ, ਤਰਬੂਜ ਵੀ ਤੁਹਾਡੇ ਖੇਤ 'ਚ ਹੋ ਜਾਣਗੇ, ਦਰਖਤ ਵੀ ਤੁਹਾਡੇ ਖੇਤ 'ਚ ਆ, ਸੋਹਣਾ ਫਾਰਮ ਵੀ ਤੁਹਾਡੇ ਖੇਤ 'ਚ ਆ।
ਹਾਂਜੀ, ਖਜੂਰ ਵੀ ਹੈਗੀ, ਮਿਰਚਾਂ ਵੀ, ਤੋਰੀ ਵੀ ਹੈਗੀ ਜੀ, ਸਾਰਾ ਕੁਛ। ਹਾਂਜੀ, ਹਾਂ, ਤਰਬੂਜ ਖਰਬੂਜੇ, ਹਾਂਜੀ ਹਾਂਜੀ, ਸਾਰਾ ਕੁਛ ਰੱਬ ਦਾ ਦਿੱਤਾ ਜੀ,
ਯਾਰ ਇਹੋ ਹੋਰ ਕੀ ਰਹਿ ਗਿਆ ਤੇਰੇ ਖੇਤ 'ਚ, ਦੱਸ ਮੈਨੂੰ।
ਬਸ ਰੱਬ ਦਾ ਦਿੱਤਾ ਸਾਰਾ ਕੁਛ ਹੈ ਜੀ।
ਤੇ ਸਾਡੇ ਪੰਜਾਬੀਆਂ ਦੇ ਖੇਤ 'ਚ ਪਤਾ ਕੀ ਆ?
ਹਾਂਜੀ,
ਇੱਕ ਤਾਂ ਝੋਨਾ, ਇੱਕ ਕਣਕ ਤੇ
ਖੇਤ ਦੇ ਵਿੱਚ ਲੇਬਰ ਤੋਂ ਵੀ ਉਹੀ ਬੰਦਾ ਖੇਤ 'ਚ ਆਊਗਾ ਜਿਹੜਾ ਨਾ ਤਾਂ ਦਾਰੂ, ਨਾ ਮੀਟ, ਨਾ ਸ਼ਰਾਬ, ਨਾ ਬੀੜੀ, ਨਾ ਜਰਦਾ।
ਅੱਖਾਂ ਬੰਦ ਕਰ। ਇਹਦੇ ਵਿੱਚ 15 ਕਿੱਲਿਆਂ ਦਾ ਪਾਣੀ ਵੜ ਜਾਂਦਾ।
ਹਾਂਜੀ, ਇਹ ਡੂੰਘੀ ਬਹੁਤ ਜ਼ਿਆਦਾ ਜੀ, ਇਹ 28 ਤੋਂ 30 ਫੁੱਟ ਡੂੰਘੀ।
ਕਿੰਨੇ ਫੁੱਟ ਡੂੰਘੀ ਆ ਇਹ? ਖਾਣਾ ਵੀ ਰੱਖਦੇ ਜੇ?
ਡੇਲੀ ਖਾਣ ਨੂੰ ਜੀ ਇਹਨਾਂ ਦੇ ਸਤਨਾਜਾ ਜੋ ਵੀ ਇਹਨਾਂ ਨੇ ਖਾਣਾ ਜੀ।
ਵਾਹ ਬਈ ਵਾਹ, ਵਾਹ ਵਾਹ ਗੁਰੀ ਨਵੀਂ ਆਹ ਤਾਂ ਯਾਰ ਬਹੁਤ ਕੀ ਕੀ ਰੱਖਦੇ ਇਹਦੇ ਵਿੱਚ ਬਾਈ? ਇਹ ਅੱਜ ਆਪਾਂ ਪਹੁੰਚੇ ਹਾਂ ਸੰਗਰੀਏ ਦੇ ਕੋਲ ਆ ਪਿੰਡ ਢਾਬਾ, ਉੱਥੇ ਆਪਣਾ ਮਿੱਤਰ ਨਵੀਂ ਸਿੱਧੂ 30 ਵਿੱਘਿਆਂ ਦੇ ਵਿੱਚ ਉਹਨੇ ਇੱਕ ਜੰਨਤ ਬਣਾ ਛੱਡੀ ਹੈ।
ਇਹਦੇ ਵਿੱਚ ਚੌਲ ਹੋ ਗਏ।
ਇੱਕ ਵਾਰ ਮੈਂ ਤੁਹਾਨੂੰ ਘਰਿਆਲੇ ਦਿਖਾਈ ਸੀ, ਮੋਟਰ ਦਿਖਾਈ ਸੀ ਨਾ ਗੁਰੀ ਦੀ, ਤੇ ਮੈਂ ਨਾ ਵੀ ਅੱਜ ਤੁਹਾਨੂੰ ਇੱਕ ਵੱਖਰੀ ਤਰੀਕੇ ਦੀ ਜਗ੍ਹਾ ਵਿਖਾਉਣਾ। ਨਵੀਂ ਸਿੱਧੂ ਦਾ ਫਾਰਮ ਆ ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਸਭ ਤੋਂ ਪਹਿਲਾਂ ਬਾਈ ਨਾਲ ਗੱਲਬਾਤ ਕਰਾਉਣੇ। ਆਜੋ, ਇਹ ਆ ਜੀ ਉਹ ਮੇਨ ਗੇਟ ਤੇ ਇੱਥੇ 30 ਵਿੱਘੇ ਆ। ਇੱਕ ਗੱਲ ਨੋਟ ਕਰਨ ਵਾਲੀ ਆ, ਝੋਨਾ ਇੱਥੇ ਹੁੰਦਾ ਨਹੀਂ, ਪਰ ਬਾਈ ਹਰ ਇੱਕ ਚੀਜ਼ ਦੀ ਖੇਤੀ ਕਰਦਾ, ਹਰ ਇੱਕ ਸਬਜ਼ੀ ਲਾਈ ਹੋਈ ਆ, ਮਿਰਚਾਂ, ਸਬਜ਼ੀਆਂ, ਕਰੇਲਿਆਂ ਦੀ ਤੁਹਾਨੂੰ ਖੇਤੀ ਵਿਖਾਵਾਂਗੇ ਵੀ ਕਿਵੇਂ ਇੱਕ ਅਨੋਖੇ ਤਰੀਕੇ ਨਾਲ ਇਹਨੇ ਖੇਤੀ ਕੀਤੀ ਹੋਈ ਹੈ ਤੇ ਕਾਮਯਾਬ ਆ ਬੰਦਾ। ਤੇ ਉਹਨਾਂ ਪੈਸਿਆਂ ਚੋਂ ਬਾਈ ਨੇ ਫਾਰਮ ਬਣਾਇਆ ਬੜਾ ਸ਼ਾਨਦਾਰ। ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ, ਟੂਰਿਸਟ ਇੱਥੇ ਵਿਜ਼ਿਟ ਕਰਦੇ ਆ, ਦੇਖਣ, ਰਾਤ ਰਹਿੰਦੇ ਆ, ਰਾਤ ਨੂੰ ਲਾਈਟਾਂ ਜਗਦੀਆਂ, ਜਗਮਗ ਜਗਮਗ ਕਰਦਾ। ਆਜੋ ਦਿਖਾਉਣੇ। ਬਾਈ ਜੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਆਪਦਾ ਪੂਰਾ ਨਾਂ ਦੱਸ ਵੀਰ।
ਨਾਮ ਜੀ ਨਵਦੀਪ ਸਿੰਘ ਜੀ, ਵੈਸੇ ਨਵੀ ਕਹਿੰਦੇ ਆਪਾਂ ਨੂੰ।
ਨਵੀਂ ਕਹਿੰਦੇ ਆ।
ਹਾਂਜੀ,
ਆ ਜਾ ਬਾਈ ਨਵੀਂ। ਤੇ ਕਿੰਨਾ ਚਿਰ ਹੋ ਗਿਆ ਬਾਈ ਇਹ ਫਾਰਮ ਬਣਾਏ ਨੂੰ ਇੱਥੇ?
ਇਹਨੂੰ 2 ਸਾਲ ਹੋ ਗਏ ਜੀ।
ਆ ਇਸੇ ਖੇਤੀ ਕਿੰਨੇ ਵਿੱਘਿਆਂ ਦੀ ਕਰਦੇ ਬਾਈ ਆਪਾਂ?
ਖੇਤੀ ਹੈਗੀ 60-70 ਵਿੱਘਿਆਂ ਦੀ ਆਪਣੇ ਕੋਲੇ, ਇਹਦੇ ਵਿੱਚ ਆਪਦੇ 30 ਵਿੱਘੇ ਜੀ।
ਅੱਛਾ, ਤੇ ਆਪਦੇ ਕਿੰਨੇ ਆ? ਆਪਦੇ 30 ਵਿੱਘੇ ਆ।
ਹਾਂਜੀ,
ਇਹ 30 ਵਿੱਘਿਆਂ ਦੇ ਬਿਲਕੁਲ ਵਿਚਾਲੇ ਬਣਾਇਆ ਤੁਸੀਂ?
ਇਹ 30 ਵਿੱਘੇ ਦੇ ਵਿਚਾਲੇ ਜੀ ਬਿਲਕੁਲ।
ਤਾਂ ਮਿੱਤਰੋ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਨਾ ਆਪਾਂ ਜਿਵੇਂ ਹੁਣ ਘਰਿਆਲੇ ਸੀ ਮੋਟਰ, ਉਹਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਉਹ ਇੱਕ ਵੱਖਰੀ ਚੀਜ਼ ਆ, ਇਹ ਇੱਕ ਵੱਖਰੀ ਦਿੱਖ ਆ। ਆਹ ਕਾਹਦਾ ਦਰਖਤ ਲੱਗਿਆ ਹੋਇਆ ਬਾਈ ਇਹ?
ਇਹ ਕਨੇਰ ਹੈ ਜੀ, ਇਹਨੂੰ ਬਸ ਤਿਆਰ ਕਰਕੇ ਵੀ ਆਪਾਂ ਟਪੋਰੀ ਦੀ ਸ਼ੇਪ ਦਿੱਤੀ ਹੋਈ ਹੈ।
ਅੱਛਾ, ਟਪੋਰੀ ਦੀ।
ਵੈਸੇ ਤਾਂ ਇਹ ਝਾੜ ਬੂਝੀਆਂ ਬਣ ਜਾਂਦੇ ਆ, ਇਹਨੂੰ ਤਿਆਰ ਕਰਕੇ ਟਪੋਰੀ ਬਣਾਏ ਹੋਏ ਹੈ ਜੀ।
ਅੱਛਾ, ਆਹ ਕੀ ਲਾ ਰੱਖਿਆ ਇਹ?
ਇਹ ਖਜੂਰ ਹੈ ਜੀ।
ਖਜੂਰ ਆ। ਪਹਿਲਾਂ ਹਰ ਇੱਕ ਚੀਜ਼ ਨਾ ਨੋਟ ਕੀਤੀ ਹੋਈ ਆ, ਠੀਕ ਹੈ ਕਿ ਨਹੀਂ? ਇੱਥੇ ਹਜੇ ਬਾਈ ਨੇ ਇੱਥੇ ਪੂਰੀ ਤਿਆਰੀ ਕਰਨੀ। ਆਹ ਦੇਖੋ ਜੀ, ਇਹ ਆ ਗਈ ਪਾਰਕਿੰਗ, ਹਨਾ? ਜਦੋਂ ਵੀ ਤੁਸੀਂ ਆਉਣਾ, ਗੱਡੀ ਤੇ ਆਉ, ਮੋਟਰਸਾਈਕਲ ਤੇ ਆਉ, ਮੈਂ ਤਾਂ ਕਮਲਾ ਜਿਹੜਾ ਵਿਚਾਲੇ ਲਾਤਾ, ਮੈਨੂੰ ਤਾਂ ਅਕਲ ਹੀ ਆਣੀ, ਮੈਂ ਸਿੱਧੀ ਗੱਲ ਮੁਕਾ ਹੀ ਦਿੱਤੀ ਨਾ। ਸਗੋਂ ਇਹਨਾਂ ਨੇ ਇੱਧਰ ਪਾਰਕਿੰਗ ਬਣਾਈ ਆ, ਇੱਥੇ ਸਾਰੇ ਸੰਦ, ਕੋਈ ਵੀ ਸਾਧਨ ਇੱਥੇ। ਆਹ ਦੇਖੋ ਜੀ, ਕਰਾਹਾ ਇੱਥੇ ਪਿਆ, ਕਲਟੀਵੇਟਰ ਉਹ ਪਿਆ, ਟਰੈਕਟਰ ਉਹ ਪਿਆ। ਟਰੈਕਟਰ ਕਿਹੜਾ ਬਾਈ ਆਪਣਾ? ਨਿਊ ਹਾਲੈਂਡ?
ਹਾਂਜੀ, ਹਾਲੈਂਡ ਜੀ।
ਹਾਲੈਂਡ ਦਾ ਸ਼ੌਕੀਨ ਹੈ?
ਹਾਲੈਂਡ ਜੀ।
ਹੈਂ, ਪੱਕਾ ਰੀ ਨਾ ਰੱਖਿਆ ਹੈ, ਨਵਾਂ ਲੱਗਦਾ।
ਹਾਂਜੀ, ਰੀਜਨ।
ਕਦੋਂ, ਕਿਹੜਾ ਮਾਡਲ ਆ?
ਇਹ 18 ਜੀ।
18। ਤੇ ਕਰੀਏ ਐਂਟਰੀ। ਲਓ ਵੀ ਇੱਧਰ ਇੱਕ ਗੱਲ ਹੋਰ ਨੋਟ ਕਰ ਲਿਆ ਜੀ, ਇੱਥੇ ਤੁਹਾਨੂੰ ਆਲਣੇ ਬੜੇ ਦਿਖਾਈ ਦੇਣਗੇ।
ਬਿਲਕੁਲ ਜੀ।
ਇੰਨੀ ਗੱਲ, ਇਹਦੇ 'ਚ ਬੱਚਾ ਹੈਗਾ? ਆਈ ਵੀਰੇ।
ਬਿਲਕੁਲ ਜੀ, ਸਾਰਿਆਂ 'ਚ ਬੱਚੇ ਜੀ।
ਹਾਂ, ਸਾਰੇ ਆਲਣਿਆਂ 'ਚ ਹੈਗੇ, ਪੰਛੀ ਰਹਿੰਦੇ ਆ।
ਸਾਰਿਆਂ 'ਚ ਤੁਹਾਨੂੰ ਬੱਚੇ ਮਿਲਣਗੇ, ਖਾਲੀ ਕੋਈ ਨਹੀਂ ਮਿਲੂਗਾ।
ਹੈਂ, ਇਹ ਲੈ ਵੀ ਮਿੱਤਰੋ, ਆਹਾ ਹਾ ਹਾ, ਵਾਹ। ਚੱਲ ਆਪਾਂ ਨਾ, ਸੁੱਤਾ ਪਿਆ ਹੋਊਗਾ, ਨਹੀਂ ਛੇੜਦੇ।
ਬਿਲਕੁਲ ਜੀ।
ਇਹ ਇੱਧਰ ਵੇਖੋ ਤੁਸੀਂ, ਠੀਕ ਹੈ ਕਿ ਨਹੀਂ? ਇਹ ਰਸਤਾ ਦੱਸਦੀ ਆ, ਫੜ ਵੀਰੇ, ਆ ਜਾ ਵੀ। ਇੱਕ ਆਹ ਖਾਲਾ ਨਾਲ ਨਾਲ ਤੇ ਇੱਥੇ ਪੌੜੀ ਲੰਘਣ ਵਾਸਤੇ ਪੁਲ ਬਣਾਇਆ, ਵੇਖੋ ਕਿੱਡਾ ਸੋਹਣਾ ਰੰਗਿਆ ਆ।
ਇਹ ਵੀ ਇੱਕ ਸਿਸਟਮ ਆਪਣੇ ਬਾਹਰੋਂ ਵੇਖਣ ਆਏ ਸੀ ਮੋਟਰ ਜੀ।
ਅੱਛਾ ਅੱਛਾ,
ਉਹ ਕੀ ਕਰਦਾ, ਖਾਲਾ ਟੱਪਣ ਲੱਗੇ ਤਾਂ ਉਹ ਵਿਚਾਰਾ ਡਿੱਗ ਪਿਆ।
ਹਾਂ, ਅੱਛਾ,
ਉਹ ਡਿੱਗ ਪਿਆ ਤੇ ਦੂਜੇ ਦਿਨ ਹੀ ਆਪਾਂ ਘਰੇ, ਹੁਣ ਜ਼ਿਮੀਂਦਾਰ ਦੇ ਕੀ ਨਹੀਂ ਹੁੰਦਾ, ਸਾਰਾ ਸਮਾਨ ਆਪਣੇ ਕੋਲੇ ਹੁੰਦਾ ਤੇ ਦੂਜੇ ਦਿਨ ਹੀ ਆਪਾਂ ਤਿਆਰ ਕਰਤਾ।
ਹਾਂ ਹਾਂ, ਆ ਛੋ ਛੋ ਇਧਰ ਇੱਥੋਂ ਐ ਟੱਪਿਆ, ਠੀਕ ਆ।
ਨਾਲੇ ਸ਼ੋਅ ਦੀ ਸ਼ੋਅ ਬਣ ਗਈ ਤੇ ਨਾਲੇ ਟੱਪਣਾ ਸੌਖਾ। ਹੁਣ ਨਾਲ ਟੱਪਣਾ ਸੌਖਾ ਜੀ।
ਆ ਡੰਡੇ ਰੰਗ ਤੇ ਸਿੰਪਲ ਜੀ ਗੱਲ ਆ, ਆ ਹੈਗੇ ਬਾਂਸ, ਆ ਫੱਟਾ, ਉਹਨੂੰ ਵੀ ਕਲਰ ਕਰਤਾ, ਇਹਨੂੰ ਵੀ ਕਰਤਾ, ਤੇ ਕਿੱਡੀ ਸੋਹਣੀ ਦਿੱਖ ਬਣ ਗਈ ਹੈ।
ਸਿੰਪਲ ਨਾਰਮਲ ਚੀਜ਼ ਹੈ ਜੀ, ਬਣ ਗਈ ਜੀ।
ਇਧਰ ਖਾਲਾ ਆ ਗਿਆ, ਇੱਧਰ ਵੀ ਖਾਲਾ। ਹੁਣ ਆਪਾਂ ਕਰਦੇ ਮੇਨ ਜਗ੍ਹਾ ਚ ਐਂਟਰ, ਠੀਕ ਆ। ਇੱਧਰ ਵੀ ਸਾਹਮਣੇ ਦੇਖੋ ਫੁੱਲ ਬੂਟੇ ਟੰਗੇ ਹੋਏ ਨੇ, ਤੇ ਆ ਆਪਣਾ ਮੇਨ ਐਂਟਰੀ ਖੋਲ ਲਈਏ ਕਿ ਇੱਧਰ ਦੀ? ਚੱਲ ਇੱਧਰ ਐਂ ਵੜ ਚੱਲਦੇ।
ਆ ਜੀ।
ਲਓ ਜੀ, ਆ ਮੇਨ ਐਂਟਰੀ ਕਰਦੇ ਆ, ਠੀਕ ਹੈ ਕਿ ਨਹੀਂ? ਹਰ ਇੱਕ ਜਗ੍ਹਾ ਤੇ ਤੁਹਾਨੂੰ ਬਾਈ ਜੀ ਆਲਣੇ ਮਿਲਣਗੇ ਸਪੈਸ਼ਲ। ਇਹ ਆਲਣੇ ਬਾਈ ਉਦੋਂ ਲਾ ਦੇ ਕੇ ਵੀ ਗਏ ਸੀ ਤੁਹਾਨੂੰ?
ਨਹੀਂ, ਹਾਂ, ਇਹ ਸੀ ਉਹ ਇੱਕ ਗੱਲ ਨਾ ਦੇਖੇ ਕਿਉਂਕਿ ਹੋਰ ਵੀ ਉਹਨਾਂ ਨੇ ਸੇਵਾ 'ਚ ਇੱਥੇ ਲਾਉਣੇ ਆ ਉਹਨਾਂ ਨੇ।
ਅੱਛਾ ਅੱਛਾ, ਐਨਜੀਓ ਬਣੀ ਹੋਈ ਹੈ,
ਉਹਨਾਂ ਨੇ ਕੀ ਐਨਜੀਓ ਬਣੀ ਹੋਈ ਹੈ ਉਹਨਾਂ ਦੀ। ਹਾਂਜੀ, ਉਹਨਾਂ ਨੇ ਕੀ ਕਰਿਆ ਸੀ, ਪਿਛਲੇ ਸਾਲ 1 ਲੱਖ ਦਰਖਤ ਲਾਇਆ ਸੀ ਪੰਜਾਬ ਦੇ ਵਿੱਚ ਫ੍ਰੀ ਸੇਵਾ, ਐਨਜੀਓ ਸੀਗੀ ਉਹਨਾਂ ਦੀ।
ਫ੍ਰੀ ਸੇਵਾ। ਅੱਛਾ
ਤੇ ਐਤਕੀ ਵਾਲੇ ਉਹਨਾਂ ਨੇ ਸਾਲ ਕੀ ਕਰਿਆ, ਆਪਣਾ ਹਨੂੰਮਾਨਗੜ੍ਹ ਤੇ ਗੰਗਾਨਗਰ ਜ਼ਿਲ੍ਹਾ ਵੀ ਵਿੱਚ ਲਿਆ, NCR Delhi ਦਾ ਏਰੀਆ ਲਿਆ ਵਿੱਚ, ਤੇ ਉਹਨਾਂ ਨੇ ਐਤਕੀ ਵਾਲੇ ਆਲ੍ਹਣੇ ਲਾਉਣੇ।
ਅੱਛਾ, ਆਲਣੇ,
ਤੇ ਉਹ ਆਪਣੀ ਵੀਡੀਓ ਦੇਖ ਕੇ, ਆਲ੍ਹਣੇ ਲੱਗੇ ਦੇਖ ਕੇ ਆਪਣੇ ਕੋਲੇ ਆਏ ਸੀਗੇ ਵੀ ਤੁਸੀਂ ਵੀ ਆਲ੍ਹਣੇ ਲਾ ਰੱਖੇ ਆ, ਵੀ ਹੋਰਾਂ ਨੂੰ ਵੀ ਲੋਕਾਂ ਨੂੰ ਵੀ ਇਹ ਸੁਨੇਹਾ ਦਿਓ, ਹਾਂ ਜਾਗਰੂਕ ਕਰੋ ਵੀ ਤੁਸੀਂ ਆਲ੍ਹਣੇ ਲਾਓ।
ਅੱਛਾ, ਵੀ ਜਾਗਰੂਕ ਕਰਨਾ ਵੀ ਪੰਛੀਆਂ ਦਾ ਹੀ ਖਿਆਲ ਰੱਖੀਏ। ਵੈਸੇ ਆਲਣਿਆਂ ਨਾਲੋਂ ਕਈ ਗੁਣਾ ਚੰਗੇ ਦਰਖਤ।
ਬਿਲਕੁਲ ਜੀ।
ਆਲਣਿਆਂ ਦੀ ਜਗ੍ਹਾ ਜੇਕਰ ਤੁਸੀਂ ਆਲਣੇ ਲਾ ਰਹੇ ਨੇ, ਉਹਦੀ ਜਗ੍ਹਾ ਤੇ ਤੁਸੀਂ ਇੱਕ ਦਰਖਤ ਲਾ ਦਿਓ ਤਾਂ ਪੰਛੀਆਂ ਘਰ ਆਪਣੇ ਹੀ ਬਣਾ ਲੈਣਗੇ। ਇਹ ਤਾਂ ਆਪਾਂ ਬਣਾ ਕੇ ਦਿੱਤੇ, ਇਹ ਵੀ ਠੀਕ ਆ,
ਨਹੀਂ, ਇਹ ਵੀ ਤੇ ਸਮਝਦਾ ਤੁਹਾਡੀ, ਇਹ ਆਪਾਂ ਸਿਰਫ ਇੱਕ ਸਪੇਸ ਦੇ ਰਹੇ ਹਾਂ ਉਹਨਾਂ ਨੂੰ, ਆਲਣਾ ਤਾਂ ਉਹਨਾਂ ਨੇ ਆਪ ਹੀ ਬਣਾਉਣਾ ਹੈ।
ਸਪੇਸ ਦੇ ਰਹੇ ਆਪ ਹੀ ਬਣਾਉਣਾ। ਅੱਛਾ, ਉਹਦੇ ਹਾਂ ਇਹ, ਅੱਛਾ ਆ ਤੁਸੀਂ ਵਿੱਚ ਉਹਨਾਂ ਨੇ ਆਪ ਬਣਾਇਆ।
ਇਹਦੇ ਵਿੱਚ ਹੁਣ ਤੁਸੀਂ ਦੇਖੋਗੇ ਆਲਣਾ ਤਾਂ ਇਹਨਾਂ ਨੇ ਖੁਦ ਨਹੀਂ ਬਣਾਉਣਾ ਹੈ, ਆਪਾਂ ਸਪੇਸ ਦਿੱਤੀ ਹੋਈ ਹੈ।
ਅੱਛਾ ਠੀਕ ਆ, ਤੁਸੀਂ ਆ ਸਪੇਸ ਦਿੱਤੀ ਆ ਇਹਦੇ ਵਿੱਚ,
ਆਲਣਾ ਤਾਂ ਉਵੇਂ ਜਿਵੇਂ ਦਰਖਤ ਤੇ ਬਣਾਉਂਦੇ ਉਵੇਂ ਇਹਨਾਂ ਨੇ ਖੁਦ ਬਣਾਇਆ ਹੋਇਆ ਅੰਦਰ।
ਠੀਕ ਆ ਠੀਕ ਆ, ਬਸ ਠੀਕ ਆ, ਵੈਰੀ ਗੁੱਡ। ਵੀ ਇਹ ਸਪੇਸ ਦਿੱਤੀ ਹੋਈ ਤੁਸੀਂ ਇਹਦੇ ਚ।
ਆਪਾਂ ਤਾਂ ਇੱਕ ਸਿਰਫ ਸਪੇਸ ਦਿੱਤੀ ਹੈ
ਗੁਰੀ ਬਾਈ ਤੁਸੀਂ ਖਾਣਾ ਵੀ ਰੱਖਦੇ ਜੇ?
ਡੇਲੀ ਖਾਣ ਨੂੰ ਜੀ ਇਹਨਾਂ ਦੇ ਸਤਨਾਜਾ ਜੋ ਵੀ ਇਹਨਾਂ ਨੇ ਖਾਣਾ ਜੀ।
ਵਾਹ ਬਈ ਵਾਹ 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 ਗੁਰੀ ਨਵੀਂ ਆ ਤਾਂ ਯਾਰ ਬਹੁਤ। ਕੀ ਕੀ ਰੱਖਦੇ ਇਹਦੇ ਵਿੱਚ ਬਾਈ ਇਹ?
ਇਹਦੇ ਵਿੱਚ ਚੌਲ ਹੋ ਗਏ ਜੀ, ਬਾਜਰੀ ਹੋ ਗਈ ਤੇ ਜੋ ਵੀ ਦਾਲਾਂ ਹੋ ਗਈਆਂ ਤਿੰਨ ਚਾਰ ਸਭ।
ਅੱਛਾ, ਹਰ ਇੱਕ ਆਲਣੇ ਦੇ ਅੱਗੇ ਆ ਇਹ।
ਹਾਂਜੀ, ਹਰ ਇੱਕ।
ਉਧਰ ਵੀ ਦੇਖ ਲਈਏ, ਵੇਖੀ ਕਿਤੇ ਨਾ ਪਿਆ ਹੋਵੇ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਨਾ ਹੋਇਆ ਤਾਂ ਖਾਧਾ ਹੋਊ ਬਸ, ਐਂ ਸਮਝ ਲਿਓ।
ਹਾਂ ਵਾਹ ਵੀ ਵਾਹ। ਮਿੱਤਰੋ ਪੰਛੀ ਵਿੱਚ ਆ, ਉਹ ਨਹੀਂ ਆਪਾਂ ਇੰਟਰਫੇਅਰ ਨਹੀਂ ਕਰਦੇ।
ਤੇ ਆਹ ਵੇਖੋ ਜੀ, ਤੇ ਨਾਲ ਪਾਣੀ ਇਹਦੇ ਚੋਂ ਲੈ ਲੈਂਦੇ ਫਿਰ?
ਪਾਣੀ ਅੱਡ ਹੈਗੇ ਜੀ ਇਹਨਾਂ ਦੇ, ਉਹ ਦੇਖੋ ਜੀ ਬਰਕੈਨਾਂ ਤੇ ਟੰਗਿਆ ਹੋਇਆ, ਉੱਥੇ ਸਾਰੇ ਇਕੱਠੇ ਹੋ ਜਾਂਦੇ।
ਅੱਛਾ, ਉਹ ਪਾਣੀ ਟੰਗਿਆ ਹੋਇਆ, ਠੀਕ ਆ।
ਹੁਣ ਆਹ ਇਹਨਾਂ ਖਾਤਰ ਖਾਣ ਨੂੰ ਜੀ ਚਿੜੀਆਂ ਨੂੰ, ਇਹ ਇਹਨਾਂ ਨੂੰ ਭਰ ਦਿੰਦੇ ਆਪਾਂ, 3 ਦਿਨਾਂ ਤੋਂ ਇਹ ਖਾਲੀ ਕਰ ਦਿੰਦੀਆਂ।
ਅੱਛਾ ਜੀ, ਆਹ ਚਿੜੀਆਂ ਵਾਸਤੇ ਸਪੈਸ਼ਲ।
3 ਦਿਨਾਂ 'ਚ ਇਹ ਖਾਲੀ ਕਰ ਦਿੰਦੀਆਂ, ਜੋ ਵੀ ਆਪਣੇ ਕੋਲੇ ਜਿੰਨੀਆਂ ਵੀ ਚਿੜੀਆਂ ਰਹਿੰਦੀਆਂ ਇੱਥੇ, 3 ਦਿਨਾਂ 'ਚ ਇਹਨੂੰ ਖਾਲੀ ਕਰ ਦਿੰਦੀਆਂ, ਫੇਰ ਭਰ ਦਿੰਦੇ ਤੀਜੇ ਚੌਥੇ ਦਿਨ ਹੀ।
ਅੱਛਾ, 3 ਦਿਨਾਂ 'ਚ।
ਤੇ ਪਾਣੀ ਇੱਥੇ ਇਕੱਠੇ ਹੋ ਕੇ ਹੁਣ ਉਹ ਆਈ ਵੀ ਜਾਂਦੀਆਂ, ਦੇਖੋ ਤੁਸੀਂ ਚਿੜੀਆਂ ਨਾ।
ਅੱਛਾ ਯਾਰ, ਹਾਂ ਇੱਥੋਂ ਆਹ ਪਾਣੀ ਪੀ ਲੈ।
ਆਹ ਸਾਰੇ ਬੱਚੇ ਆ ਉਹਨਾਂ ਦੇ, ਉਹ ਫਿਰਦਾ ਦੇਖੋ ਜੀ, ਬੱਚੇ ਆ ਸਾਰੇ,
ਹਾਂ ਹਾਂ ਹਾਂ, ਠੀਕ ਠੀਕ, ਉਹ ਸਾਹਮਣੇ ਆ ਹਨਾ, ਉਹ ਨਿੱਕੇ ਨਿੱਕੇ ਬੱਚੇ ਆ, ਵੇਖੋ ਆਹ ਵੇਖੋ ਨਿੱਕੇ ਨਿੱਕੇ ਇੱਥੇ ਚਹਿਕ ਚਹਿਕ ਹੁੰਦੀ ਰਹਿੰਦੀ ਆ ਪਾਣੀ ਆ।
ਉਹ ਬੱਚਾ ਜੀ ਇਹਨਾਂ ਦਾ ਹੁਣ ਦੇਖੋ
ਠੀਕ ਆ, ਤੇ ਆਹ ਵੇਖੋ ਜੀ, ਆਹਾ ਹਾ, ਨਵੀ ਫੁੱਲ ਨੰਬਰ ਆ ਬਾਈ ਯਾਰ, ਫੁੱਲ।
ਫੁੱਲ ਜੀ।
ਮੈਂ ਕਹਤਾ ਜਿੰਨੇ ਵਾਰੀ ਤੇਰੇ ਫਾਰਮ ਨੂੰ ਦੇਖੀ ਜਾਈਏ ਨਾ।
ਇੱਧਰ ਵੀ ਲੱਗੇ ਹੋਏ ਆ ਹੁਣ ਵੀ ਕਈ ਸਾਨੂੰ ਕਹਿੰਦੇ ਵੀ ਆਹ ਨਾ ਉਚਾਈ ਤੇ ਲਾਓ ਕਿ ਇਹਨਾਂ ਦੇ ਵਿੱਚ ਫੇਰ ਚਿੜੀ ਰਹਿੰਦੀ ਹੈ।
ਹਾਂ
ਹੁਣ ਤੁਸੀਂ ਆਹ ਆਲਣੇ ਦੇਖ ਸਕਦੇ ਹੋ, ਜਿੰਨੇ ਵੀ ਲੱਗੇ ਨਾ ਆਪਣੇ ਸਭ ਆਲਣਿਆਂ ਦੇ ਵਿੱਚ ਬੱਚੇ ਹੈ।
ਯਾਰ, ਸਾਰੇ ਆਲਣੇ ਭਰੇ ਪਏ ਆ, ਸਾਰੇ ਭਰੇ ਪਏ, ਬੱਚੇ ਆ ਵਿੱਚ ਨਿੱਕੇ ਨਿੱਕੇ, ਲੈ ਦੱਸ।
ਤੇ ਤੁਸੀਂ ਦੇਖ ਲਓ ਵੀ ਕਿੰਨੇ ਕੁ ਉੱਚੇ ਹੋਣਗੇ, ਬੱਚਾ ਵੀ ਹੱਥ ਲਾ ਸਕਦਾ ਇਹਨਾਂ ਨੂੰ।
ਸਹੀ ਗੱਲ ਹੈ ਯਾਰ।
ਤੇ ਸੁਬਹ ਸੁਬਹ ਤਾਂ ਆਪਣੇ ਪੂਰੇ ਕੋਲੇ ਦਾਣਾ ਚੁਗਦੀਆਂ, ਸਹੀ ਜਿਹੜੀ ਗੱਲ।
ਅੱਛਾ, ਸੁਬਾਹ ਦਾ ਨਜ਼ਾਰਾ ਵੱਖਰਾ ਹੈ।
ਹਾਂਜੀ ਹਾਂ, ਇਹਨਾਂ ਨੂੰ ਪਤਾ ਹੀ ਹੁਣ ਵੀ ਡੇਲੀ ਇਹਨਾਂ ਨੇ ਖਾਣਾ ਪੀਣਾ, ਇਹਨਾਂ ਨੇ ਪਾਉਣਾ, ਆਪਣੇ ਕੋਲੇ ਰਹਿੰਦੇ ਆ ਬੱਚੇ। ਹੁਣ ਜਿੰਨੇ ਵੀ ਆ ਬੱਚੇ ਹੁਣ ਇਹਨਾਂ ਨੇ ਕੱਢੇ, ਇਹਨਾਂ ਨੂੰ ਪਤਾ ਹੀ ਆਪਣੀ ਦੁਨੀਆ 'ਚ ਇੱਥੇ ਹੁਣ ਇਹਨਾਂ ਨੂੰ ਪਤਾ ਹੈ ਵੀ ਆਪਾਂ ਨੂੰ ਕੁਝ ਨਹੀਂ ਕਹਿੰਦੇ।
ਹਾਂਜੀ ਹਾਂਜੀ, ਆਪਣੀ ਦੁਨੀਆ ਜੀ ਹੈ, ਸਹੀ ਗੱਲ ਹੈ। ਲੈ ਬਾਈ ਅੱਗੇ ਚਲੀਏ ਫਿਰ। ਇਹ ਪੇਜ ਹੈਗਾ ਆਪਣਾ ਕੋਈ ਫੇਸਬੁੱਕ ਤੇ, ਕੀ ਨਾਮ ਉਹਦਾ?
ਪੂਰਾ ਫਾਰਮ। ਹਾਂਜੀ, Sidhu veg and fruit farm ਜੀ,
Sidhu veg and fruit farm.
fruit. ਹਾਂਜੀ
ਅੱਛਾ ਵੀ Sidhu veg and fruit farm ਤੁਹਾਡਾ ਇਸ ਦਾ ਨਾਮ ਹੀ ਹੋ ਗਿਆ, ਪੇਜ ਇੰਸਟਾਗ੍ਰਾਮ, YouTube ਸਾਰਾ ਕੁਝ ਇਹੀ ਆ, ਸੇਮ ਆ।
sir, ਇਹੀ ਹੈ, ਉਹ ਸੇਮ ਤੁਹਾਡੇ ਵਾਲਾ ਕੰਮ ਹੈ।
ਇਹ ਬਾਈ ਆਪਾਂ ਲਾਵਾਂਗੇ ਫੋਟੋ ਖਿੱਚ ਕੇ ਬਾਈ ਦੀ, ਪਿੰਡ ਢਾਬਾ।
ਹਾਂਜੀ, ਪਿੰਡ ਢਾਬਾ।
ਲੈ ਵੀ ਇੱਧਰ ਆ ਗਏ। ਇਹ ਡਿੱਗੀ ਬਾਈ
ਇਹ ਡਿੱਗੀ ਆ ਗਈ ਜੀ, ਪੌਂਡ ਵੀ ਕਹਿੰਦੇ ਕਈ ਜਗ੍ਹਾ ਤੇ ਆਪਾਂ ਡਿੱਗੀ ਕਹਿੰਦੇ ਆ ਨਾ, ਤੇ ਡਿੱਗੀ ਆ ਗਈ।
ਅੱਛਾ ਅੱਛਾ, ਤੇ ਕਿੰਨਾ ਪਾਣੀ ਇਹਦੇ ਚ ਸੇਵ ਹੋ ਜਾਂਦਾ?
ਇਹ ਜੀ ਸਾਡੇ ਵਾਲਾ ਵੇਖੀਏ ਤਾਂ ਕਿੱਲਿਆਂ ਦੇ ਹਿਸਾਬ ਨਾਲ ਖੁੱਲ੍ਹਾ, ਵੈਸੇ ਤਾਂ ਆਪਾਂ ਕਦੇ ਲਾਇਆ ਨਹੀਂ, ਤੇ ਜਿਵੇਂ ਲਾਉਂਦੇ ਆ ਆਪਣੇ ਏਰੀਏ ਦੇ ਹਿਸਾਬ ਨਾਲ ਹੈਗਾ 15 ਕਿੱਲਿਆਂ ਦਾ ਪਾਣੀ।
ਅੱਛਾ, ਇਹਦੇ ਵਿੱਚ 15 ਕਿੱਲਿਆਂ ਦਾ ਪਾਣੀ ਵੜ ਜਾਂਦਾ।
ਹਾਂਜੀ, ਇਹ ਡੂੰਘੀ ਬਹੁਤ ਜ਼ਿਆਦਾ ਜੀ, ਇਹ 28 ਤੋਂ 30 ਫੁੱਟ ਡੂੰਘੀ ਹੈ ਜੀ।
ਕਿੰਨੇ ਫੁੱਟ ਡੂੰਘੀ ਆ ਇਹ? 28। ਆਹ ਡਿੱਗੀ ਆ ਬਾਈ ਜੀ, ਕਿੰਨੇ ਫੁੱਟ ਡੂੰਘੀ ਦੱਸੀ ਸੀ?
ਇਹ 28 ਤੋਂ 30 ਹੈ ਜੀ, 28 ਤੋਂ ਪਲੱਸ ਹੈ ਜੀ।
28 ਫੁੱਟ ਤੋਂ ਲੈ ਕੇ 30 ਫੁੱਟ। ਤੇ ਲਿਫਾਫਾ ਹੀ ਪਾਇਆ ਥੱਲੇ ਬਾਈ, ਪਾਸੇ ਆਸੇ ਕੰਧਾਂ ਪੱਕੀਆਂ ਕਿ ਉੱਤੇ ਉੱਤੇ ਕੀਤੀਆਂ ਨੇ?
ਹਾਂਜੀ, ਲਿਫਾਫਾ ਜੀ ਸਾਰਾ। ਨਹੀਂ ਪੱਕੀਆਂ ਜੀ ਨਾ, ਉਤਲੀ ਪੱਕੀ ਹੈ ਜੀ, ਬਾਕੀ ਥੱਲੇ ਕੱਚੀ ਜੀ ਆ ਗਈ ਨਾ, ਧਰਤੀ 'ਚ ਆ ਗਈ।
ਪੱਕੀਆਂ ਪਾਸੇ ਆਸੇ, ਥੱਲੇ ਕੱਚੀ ਚ ਆ ਗਈ। ਤੇ ਇਧਰੋਂ ਪਾਣੀ ਜਿਹੜਾ ਇਹਦੇ ਵਿੱਚ ਐਂਟਰ ਹੁੰਦਾ, ਇਧਰੋਂ ਵਿੱਚ ਡਿੱਗੀ ਦੇ, ਠੀਕ ਆ।
ਹਾਂਜੀ, ਵਿੱਚ ਡਿੱਗੀ ਚ ਐਂਟਰ ਹੁੰਦਾ ਜੀ,
ਅੱਗੋਂ ਬੰਦ ਕਰਕੇ ਯਾਨੀ ਕਿ ਡਿੱਗੀ ਭਰ ਲੈਂਦੇ ਆ।
ਭਰ ਲੈਂਦੇ।
ਤੇ ਕਿੰਨੇ ਘੰਟੇ ਵਾਰੀ ਹੁੰਦੀ ਨਹਿਰ ਦੀ ਤੁਹਾਡੀ?
ਇਹ 7 ਘੰਟੇ ਜੀ ਸਾਡੇ ਕੋਲ।
7 ਘੰਟੇ ਆ।
ਹਾਂਜੀ,
ਤੇ ਹਰ ਹਫ਼ਤੇ ਮਿਲਦਾ ਪਾਣੀ ਤੁਹਾਨੂੰ?
15 ਦਿਨਾਂ ਤੋਂ ਆਉਂਦੀ।
15 ਦਿਨਾਂ ਤੋਂ, ਯਾਨੀ ਕਿ ਮਹੀਨੇ 'ਚ ਸਿਰਫ 2 ਵਾਰ ਹੀ ਮਿਲਦਾ।
ਹਾਂਜੀ, ਦੋ ਵਾਰ। ਹੁਣ ਤਾਂ ਤੁਸੀਂ ਦੇਖੋਗੇ ਬੰਦੀ ਰਹੀ ਹੈ, ਐਕਚੁਅਲ 6 ਮਹੀਨੇ ਬੰਦੀ ਰਹਿ ਗਈ, ਤੇ ਦਿੱਕਤ ਚਲੋ ਆਉਂਦੀ ਹੈ, ਪਰ ਡੈਮ ਕਰਕੇ ਡੰਗ ਲੈ ਜਾਂਦਾ, ਕਿਉਂਕਿ ਸਾਡੇ ਕੀ ਚੱਕਰ ਹੈ ਨਾ ਜੀ, ਡਰਿਪ ਤੇ ਹੈ ਸਾਰਾ ਕੁਛ, ਇਰੀਗੇਸ਼ਨ ਡਰਿਪ ਤੇ ਕਰਦੇ ਹਾਂ, ਜੋ ਵੀ ਹੈ, ਜੋ ਵੀ ਵੈਜੀਟੇਬਲ 'ਚ ਹੈ ਜਾਂ ਫਰੂਟ 'ਚ ਹੈ, ਸਾਡੇ ਕੋਲੇ ਡਰਿਪ ਤੇ ਆ ਉਹ, ਉਸ ਕਰਕੇ ਪਾਣੀ ਘੱਟ ਲੱਗਦਾ ਜੀ।
ਅੱਛਾ, ਮੰਦੀ ਰਹਿ ਗਈ। ਥੱਲੇ ਪਾਣੀ ਕਿੰਨਾ ਡੂੰਘਾ? ਥੱਲੇ ਬੋਰ ਸਾਰਾ ਕੁਛ ਹੀ ਡ੍ਰਿਪ ਸਿਸਟਮ। ਅੱਛਾ, ਚਲੋ ਚੱਲੀਏ।
ਸਪੈਸ਼ਲੀ ਡਰਿਪ ਤੇ ਰੱਖੀ ਹੋਈ ਹੈ ਡਿੱਗੀ ਵੀ ਆਪਾਂ।
ਲੈ ਵੀ ਫਲ ਬੂਟਿਆਂ ਨਹੀਂ ਤਾਂ ਕੋਈ ਕਸਰ ਨਹੀਂ ਛੱਡੀ, ਫਲ ਬੂਟਿਆਂ ਦਾ ਲਾਮਾ ਬਾਈ ਨਵੀਂ ਨੂੰ ਆਪਾਂ ਦੇ ਨਹੀਂ ਸਕਦੇ, ਠੀਕ ਹੈ ਕਿ ਨਹੀਂ? ਆਏ ਹਾਏ ਹਾਏ, ਇਹਨੂੰ ਬਾਈ ਕੀ ਕਹਿੰਦੇ ਤੁਸੀਂ?
ਠੀਕ ਹੈ ਜੀ।
ਹੌਦ ਕਹਿੰਦੇ ਆ, ਚਵੱਚਾ ਕਹਿੰਦੇ, ਕੀ ਕਹਿੰਦੇ ਆ?
ਇਹਨੂੰ ਕੁਛ ਹੀ ਕਹਿ ਲਓ ਜੀ, ਹੌਦੀ ਕਹਿ ਦਿੰਦੇ ਆ, ਡਿੱਗੀ ਵੀ ਕਹਿ ਦਿੰਦੇ ਆ ਇਸ ਤੇ, ਛੋਟੀ ਬੋਰ ਵਾਲੀ ਮੋਟਰ ਵਾਲੀ।
ਅੱਛਾ, ਇਹ ਸਪੈਸ਼ਲ ਨਹਾਉਣ ਵਾਸਤੇ ਆ?
ਨਹੀਂ ਜੀ, ਵੈਸੇ ਹੀ ਬਣਾਈ ਸੀ, ਨਹਾ ਵੀ ਲੈਨੇ, ਕੋਈ ਚੱਕਰ ਨਹੀਂ।
ਨਹਾ ਵੀ ਲੈਨੇ ਆ, ਇਹ ਕੋਈ ਚੱਕਰ ਨਹੀਂ।
ਹਾਂਜੀ, ਕੋਈ ਚੱਕਰ ਨਹੀਂ, ਬਿਲਕੁਲ ਜੀ, ਨਹਾਉਣ ਖਾਤਰ ਹੈ, ਚਲਾ ਕੇ ਦਿਖਾ ਦਿੰਦੇ ਤੁਹਾਨੂੰ।
ਮੇਰਾ ਜੀ ਕਰੇ ਤਾਂ ਵੜ ਜਾ ਵਿੱਚ। ਯਾਰ ਇੱਕ ਗੱਲ ਆ, ਨਹਾਓ, ਪਾਸੇ ਪਾਸੇ ਦੇਖੋ ਤੁਸੀਂ, ਮੈਂ ਨਾ ਹੈ ਲੈ ਵੀ ਇਹ ਮੋਟਰ ਹੈ ਨਹੀਂ ਪਰ ਮੋਟਰ ਦੀ ਫੀਲ ਬਣਾਈ ਆ। ਮੋਟਰ ਹੈ ਨਹੀਂ, ਮੋਟਰ ਹੈ ਨਹੀਂ ਪਰ ਮੋਟਰ ਦੀ ਫੀਲ ਆ।
ਨਹੀਂ ਜੀ, ਮੋਟਰ ਹੈ ਨਹੀਂ, ਫੀਲ ਡ੍ਰਿਪ ਵਾਲੀ ਮੋਟਰ ਹੈ ਜੀ, ਤੇ ਡ੍ਰਿਪ ਵਾਲੀ ਮੋਟਰ ਦੀ ਵਾਪਸੀ ਕੱਢੀ ਹੋਈ ਹੈ, ਸਾਨੂੰ ਫੀਲਿੰਗ ਆਈ ਜਾਂਦੀ ਹੈ।
ਅੱਛਾ ਅੱਛਾ, ਤੁਸੀਂ ਫੀਲ ਲੈ ਲੈ।
ਸਾਡੀ ਤਾਂ ਇਹੀ ਮੋਟਰ ਹੈ, ਚੱਲ ਵੀ ਸਾਡੀ ਤਾਂ ਮੋਟਰ ਹੈ।
ਲੈ ਲੈ ਵੀ ਮਿੱਤਰਾ, ਠੀਕ ਆ। ਆਹ ਮੋਟਰ ਆ ਤੇ ਇੱਥੇ ਬਾਈ ਨਹਾਉਂਦੇ ਆ ਤੇ ਬਾਕੀ ਪਾਣੀ ਜਿਹੜਾ ਡਿੱਗੀ ਚ ਆਈ ਜਾਂਦਾ,
ਹਾਂਜੀ, ਵਾਪਸੀ ਜਾਈ ਜਾਂਦਾ ਜੀ ਵਾਪਸ। ਹੁਣ ਅੱਧਾ ਪਾਣੀ ਇੱਥੇ, ਅੱਧਾ ਅਗਾਂਹ ਮਿਰਚ 'ਚ ਜਾਈ ਜਾਂਦਾ ਜੀ।
ਅੱਧਾ ਮਿਰਚ ਚ ਆਈ ਜਾਂਦਾ।
ਹਾਂ, ਜੇ ਉਹਨੂੰ ਬੰਦ ਕਰਤਾ ਤਾਂ ਫੁੱਲ ਪੂਰੀ ਮੋਟਰ ਦਾ ਪਾਣੀ ਬਣ ਜੂਗਾ ਇੱਥੇ ਜੀ।
ਅੱਛਾ, ਤੇ ਅੰਦਰ ਵਿਖਾਈਏ ਜਗਾੜ ਆਪਾਂ, ਆ ਜਾ ਬਈ।
ਹਾਂਜੀ ਹਾਂਜੀ, ਅੰਦਰ ਵਿਖਾਓ
ਕੀ ਹੋਇਆ ਆਲ ਨੇ, ਆਹ ਦੇਖੋ ਤੁਸੀਂ ਕਿੱਡੀ ਸੋਹਣੀ ਕਾਰਗੁਜ਼ਾਰੀ ਆ। ਬਾਈ ਕੀ ਆ ਇਹ?
ਲਾਲਟਨ ਜੀ,
ਲਾਲਟੈਨ ਆ, ਪੂਰੀ ਚਾਨਣ ਦਿੰਦੀ ਰਾਤ ਨੂੰ।
ਇਹ ਪੂਰਾ ਫੁੱਲ ਜੀ ਘੇਰ ਲੈਂਦੀ ਜੀ।
ਠੀਕ ਆ, ਹੁਣ ਇੱਧਰ ਵੜੀਏ। ਆ ਇੱਧਰ ਵੇਖ ਬਾਈ, ਆ ਆ ਗਿਆ ਜਲ ਘਰ। ਠੀਕ ਆ, ਮਾੜਾ ਬੰਦ ਕਰ ਦੇ ਹੁਣ ਸਿਸਟਮ, ਆਪਾਂ ਅੰਦਰੋਂ ਵਿਖਾਉਣਾ। ਮੇਨ ਗੱਲ ਇਹ ਡ੍ਰਿਪ ਸਿਸਟਮ ਆਈ, ਉਹਦੀ ਮਸ਼ੀਨ ਆ ਇਹ।
ਇਹ ਡ੍ਰਿਪ ਸਿਸਟਮ ਆ ਗਿਆ।
ਅੱਛਾ ਜੀ
ਹਾਂਜੀ, ਮੋਟਰ ਲੱਗੀ ਹੈ ਜੀ, ਡ੍ਰਿਪ ਇਰੀਗੇਸ਼ਨ ਆ ਗਿਆ, ਉਹਦੇ ਫਿਲਟਰ ਆ ਗਏ ਜੀ।
ਵੀਰੇ, ਆ ਦਿਖਾ, ਇੱਥੇ ਬਣਾਉਂਦੇ ਚਾਹ ਪਾਣੀ ਆਪਦਾ, ਗੈਸ ਲਾ ਰੱਖਿਆ ਐਮਰਜੈਂਸੀ ਵੈਸੇ ਚੁੱਲ੍ਹੇ ਤੇ ਇਹ ਐਮਰਜੈਂਸੀ ਰੱਖਿਆ ਹੋਇਆ, ਯਾਨੀ ਕਿ ਜੇ ਰਾਤ ਰਹਿਣਾ ਇੱਥੇ ਤਾਂ ਪ੍ਰਬੰਧ ਹੈਗਾ, ਤੁਸੀਂ ਰਹਿਣਾ ਹੀ ਰਹਿਣਾ।
ਇਹ ਐਮਰਜੈਂਸੀ ਜੀ, ਵੈਸੇ ਚੁੱਲ੍ਹੇ ਤੇ ਬਣਾਉਣੇ। ਹਾਂਜੀ, ਰਾਤ ਰਹਿੰਦੇ ਜੀ, ਰਾਤ ਤਾਂ ਇੱਥੇ ਰਹਿਣਾ ਰਹਿਣਾ ਆਪਾਂ, ਸੁੰਨਾ ਨਹੀਂ ਛੱਡਿਆ ਕਦੇ ਕਦੇ।
ਅੱਛਾ ਵੀ ਇੱਕ ਬੰਦਾ ਤੁਹਾਡਾ ਇੱਥੇ ਰਾਤ ਰਹੂਗਾ ਹੀ ਰਹੂਗਾ, ਦੋ ਬੰਦੇ, ਠੀਕ,
ਦੋ ਜੀ, ਹਾਂ ਦੋ ਬੰਦੇ, ਫਾਦਰ ਸਾਹਿਬ ਹੋਰੀ ਦੋਨੇ ਰਹਿਣੇ ਰਹਿਣਾ ਨੇ ਜੀ। ਕੁਦਰਤੀ ਨਹੀਂ ਕੀ ਕੰਮ ਹੈ ਜਿਵੇਂ, ਫਿਰ ਦੋਨੇ ਭਰਾਵਾਂ ਚੋਂ ਸਾਡੇ ਚੋਂ ਦੋ ਜਣੇ ਸੀ ਪਰਮਾਨੈਂਟ ਰਹਿਣੇ ਰਹਿਣਾ
ਪਰਮਾਨੈਂਟ ਰਹਿਣਾ ਹੀ ਰਹਿਣਾ, ਡਿਊਟੀ ਦੇਣੀ ਦੇਣੀ ਹੈ।
ਦਿਨ।
ਇਹਦੇ ਬਾਰੇ ਦੱਸੋ ਬਾਈ, ਆ ਡ੍ਰਿਪ ਸਿਸਟਮ ਕੀ ਆ ਤੇ ਕਿਵੇਂ ਇਹ ਅਪਲਾਈ ਹੁੰਦਾ?
ਇਹ ਵੈਜੀਟੇਬਲ ਖਾਤਰ ਜਾਂ ਕੋਈ ਵੀ ਬਾਗਬਾਨੀ ਹੈ ਨਾ, ਬਾਗਬਾਨੀ ਚ ਲਮਸਮ ਏਰੀਆ ਦੇ ਲੋਕਾਂ ਦੇ ਲੱਗੇ ਜੀ, ਅਬੋਹਰ ਏਰੀਏ 'ਚ ਕਰ ਲਓ ਜਾਂ ਕਿਤੇ ਤੁਹਾਡੇ।
ਅੱਛਾ ਜੀ, ਇੱਕ ਇਹਦਾ ਸਿਸਟਮ ਦਾ ਨਾਂ ਕੀ ਹੈ ਜੀ?
ਇਹ ਡ੍ਰਿਪ ਇਰੀਗੇਸ਼ਨ ਹੀ ਵੱਜਦਾ ਜੀ। ਹੁਣ ਆਹ ਤਾਂ ਵੈਂਚਰੀ ਆ ਗਈ ਡ੍ਰਿਪ ਦੀ, ਆਹ ਸੈਂਡ ਫਿਲਟਰ ਆ ਗਿਆ ਜੀ।
ਅੱਛਾ, ਸੈਂਡ ਫਿਲਟਰ ਇਹ,
ਇਹ ਸੈਂਡ ਫਿਲਟਰ ਹੈ ਜੋ ਡਿੱਗੀ, ਸਪੈਸ਼ਲ ਡਿੱਗੀ ਖਾਤਰ ਹੁੰਦਾ ਜੀ। ਜਿਹੜਾ ਆਪਾਂ ਡਿੱਗੀ 'ਚੋਂ ਪਾਣੀ ਖਿੱਚਦੇ ਹਾਂ ਜਾਂ ਉਹਦੇ ਵਿੱਚ ਮੰਨ ਕੇ ਚੱਲੋ ਮੋਟਾ ਕੋਈ ਤੂੜੀ ਆ ਗਈ, ਕੋਈ ਘਾਹ ਆ ਗਿਆ ਹੈ ਨਾ, ਜੋ ਵੱਡਾ ਕਚਰਾ ਹੈ ਉਹ ਇਹਨੇ ਰੋਕ ਲੈਣਾ।
ਠੀਕ ਆ, ਉਹ ਸਾਫ਼ ਕਰਨਾ ਨੇ
ਉਦੋਂ ਬਾਅਦ ਜਿਹੜਾ ਆਮ ਫਿਲਟਰ ਆਪਾਂ ਘਰਾਂ 'ਚ ਫਿਲਟਰ ਹੋ ਕੇ ਪੀਂਦੇ ਹਾਂ ਪਾਣੀ, ਉਹ ਆ ਗਏ ਦੋ, ਇਹਨਾਂ ਨੇ ਪਿਓਰ ਫਿਲਟਰ ਹੋ ਕੇ ਗਾਂਹ ਦੇਣਾ ਪਾਣੀ।
ਇਹਨੇ ਰੋਕ ਆ ਗਏ ਦੋ, ਠੀਕ ਆ। ਅੱਛਾ, ਇਹਨਾਂ ਨੇ ਆ ਦੋਵਾਂ ਨੇ, ਠੀਕ।
ਹਾਂਜੀ, ਇਹ ਮੈਨੂਅਲ, ਇਹ ਆਟੋ।
ਇਹ ਆਟੋ, ਇਹ ਕਿੰਨਾ ਖਰਚ?
ਹਾਂਜੀ, ਇਹ ਵੈਂਚਰੀ ਆ ਗਈ, ਜੋ ਵੀ ਆਪਾਂ ਖਾਦ ਪਾਣੀ ਦੇਣਾ ਇਹਨਾਂ ਨੂੰ,
ਅੱਛਾ, ਜੇ ਖਾਦ ਪਾਣੀ ਦੇਣਾ ਤੇ ਇਹਦੇ ਵਿੱਚ ਹੀ ਦੇਣਾ, ਤੇ ਚੱਕ ਕੇ ਡਰਮੀ ਲੈ ਕੇ ਨਹੀਂ ਜਾਣਾ।
ਜੋ ਵੀ ਦੇਣਾ ਇੱਥੋਂ ਜੜ੍ਹਾਂ 'ਚ ਸਿੱਧਾ। ਨਾ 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 ਨਾ, ਕਿਤੇ ਕੁਝ ਨਹੀਂ ਕਰਨਾ ਜੀ।
ਅੱਛਾ ਵੀ ਸਪਰੇਅ ਜਿਹੜਾ ਸਿਸਟਮ ਕਰਨਾ ਤੁਸੀਂ
ਨਹੀਂ, ਸਪਰੇਅ ਅੱਡ ਹੈ, ਜੋ ਜੜ੍ਹਾਂ 'ਚ ਖਾਣ ਪੀਣ ਨੂੰ ਦੇਣਾ ਆਪਾਂ, ਜੋ ਵੀ ਦੇਣਾ ਆਪਾਂ, ਜੋ ਯੂਰੀਆ ਤਾਂ ਆਪਾਂ ਦਿੰਦੇ ਨਹੀਂ, ਨਾ ਆਪਾਂ ਡੀਪੀ ਵਰਤੀ ਕਦੇ, ਨਾ ਆਪਾਂ ਯੂਰੀਆ ਕਦੇ ਇੱਥੇ ਨਾ ਆਪਾਂ ਵਰਤੀ ਤੇ ਨਾ ਲੋੜ ਆਈ।
ਜੜਾਂ 'ਚ, ਜਿਹੜਾ ਵੀ ਜੜਾਂ 'ਚ ਦੇਣਾ, ਯੂਰੀਆ ਵੀ। ਅੱਛਾ ਬਾਈ,
ਪਹਿਲੀ ਗੱਲ ਤਾਂ ਲੋੜ ਹੀ ਨਹੀਂ।
ਹਾਂ,
ਮੈਂ ਤਾਂ ਕਹਿਣਾ ਵੀ ਕਿਉਂ ਮਗਰ ਪਏ ਆ ਉਹਦੇ।
ਸਬਜ਼ੀ ਜਿਹੜੀ ਯਾਨੀ ਕਿ ਬਿਲਕੁਲ ਆਰਗੈਨਿਕ।
ਮੇਰੇ ਕੋਲ ਕੋਈ ਵੀ ਆ ਕੇ ਸਾਬਤ ਕਰਦੇ ਇੱਥੇ, ਆਂਢ ਗੁਆਂਢ ਨੂੰ ਪਤਾ ਸਾਡੇ।
ਨਹੀਂ ਵੀਰੇ, ਆਪ ਮਿਰਚਾਂ ਵੀ ਕਿ
ਮੈਂ ਕਹਿਣਾ ਮਿਰਚਾਂ 'ਚ ਵੀ ਕੋਈ ਸਾਬਤ ਕਰਦੇ, ਕਿਉਂਕਿ ਜ਼ਰੂਰੀ ਨਹੀਂ ਵੀ ਡੀਏਪੀ ਤੇ ਯੂਰੀਆ ਹੀ ਆਪਾਂ ਨੂੰ ਲੋੜ ਹੈ, ਹੋਰ ਵੀ ਐਨਪੀਕੇ ਹੈਗੇ ਆ।
ਇੱਧਰ ਜਿਹੜੇ ਕਰੇਲੇ ਆ ਉਹਨਾਂ 'ਚ ਵੀ ਯੂਰੀਆ ਨਹੀਂ ਪਾਈ?
ਬਿਲਕੁਲ ਬਿਲਕੁਲ, ਮੈਂ ਖੇਤ 'ਚ ਹੀ ਦਿਖਾ ਦੂੰਗਾ।
ਮਿੱਤਰਾ ਝੂਠ ਤਾਂ ਨਹੀਂ ਮਾਰਦਾ? ਪੱਕਾ?
ਤਿੰਨ ਗੱਟੇ ਯੂਰੀਆ ਦੇ ਪਏ ਆ, ਉਹ ਆਪਾਂ ਚੱਕਾਂਗੇ 100% ਮੈਂ ਕਹਿੰਦਾ ਨਹੀਂ, ਪਰ ਉਹ ਬੋਦੇ ਹੋਏ ਪਏ ਹੋਣੇ ਆ।
ਅੱਛਾ ਅੱਛਾ, ਅੱਛਾ, ਕਿੰਨਾ ਚਿਰ ਹੋ ਗਿਆ ਐਂ ਕਰਦੇ ਨੂੰ ਤੁਹਾਨੂੰ ਆਰਗੈਨਿਕ?
ਹੋ ਗਏ 4 ਸਾਲ ਤੋਂ ਉੱਤੇ।
4 ਸਾਲ ਹੋ ਗਏ।
ਆਰਗੈਨਿਕ ਨਹੀਂ ਕਹਿ ਸਕਦੇ, ਪਰ ਯੂਰੀਆ ਤੋਂ DAP ਤੋਂ ਹਟ ਕੇ ਵੀ ਬਹੁਤ ਕੁਝ ਆਉਂਦਾ ਹੈ ਜੋ ਉਹਦੀ ਪੂਰਤੀ ਕਰਦਾ ਹੈ।
ਅੱਛਾ ਅੱਛਾ, ਉਹ ਅੱਛਾ ਅੱਛਾ, ਇਹਦੇ ਚ ਹੁਣ ਮੈਨੂੰ ਦੱਸੋ ਵੀ ਕੀ ਕੀ ਦਿੰਨੇ ਇਹਦੇ ਚ?
ਇਹਦੇ 'ਚ ਜੋ ਵੀ ਆਪਾਂ NPK imported ਖਾਦਾਂ ICL ਦੀਆਂ, ਇਜ਼ਰਾਈਲ ਦੀਆਂ, ਹਨਾ, ਉਹ ਥੋੜ੍ਹੀਆਂ ਕੋਸਟਲੀ ਤਾਂ ਹੁੰਦੀਆਂ, ਉਹਨਾਂ ਦਾ ਰਿਜ਼ਲਟ ਵੀ ਹੈ।
ਅੱਛਾ ਅੱਛਾ,
ਸੋ ਉਹ ਚੀਜ਼ ਇਹਦੇ ਵਿੱਚ ਹੀ ਚੱਲਦੀਆਂ ਜੀ ਆਪਾਂ ਸਿੱਧਾ ਡਰਿਪ ਇਰੀਗੇਸ਼ਨ ਵੈਂਚਰੀ ਕਹਿੰਦੇ ਇਹਨੂੰ।
ਇਹਦੇ ਵਿੱਚ ਚੱਲਦੇ। ਅੱਛਾ ਅੱਛਾ, ਠੀਕ ਹੈ ਵੀਰੇ।
ਸੋ ਜੜ੍ਹਾਂ 'ਚ ਜਾਂਦਾ ਸਿੱਧਾ ਹੀ।
ਇਹ ਲਾਈਟ ਲੂਟ ਲਾ ਰੱਖੀ, ਇੱਥੇ ਵੀ ਫੁੱਲ ਟੰਗ ਰੱਖੇ ਆ। ਇੱਥੇ ਵੀ ਦਰਖਤ ਦੀ ਫੀਲ ਤੁਹਾਨੂੰ ਆਵੇਗੀ ਆਵੇਗੀ, ਬੂਟਾ ਤਾਂ ਲੱਗਿਆ ਹੋ ਗਈ। ਇਹ ਨਵੀਂ ਦੀ ਖਾਸੀਅਤ ਹੈ, ਇਹ ਨਵੀਂ ਦੀ ਖਾਸੀਅਤ ਆ।
ਇਹਦੇ ਬਿਨਾਂ ਤਾਂ ਆਪਣੀ ਫਿਰ ਤੁਹਾਨੂੰ ਪਤਾ ਜ਼ਿੰਦਗੀ ਨਹੀਂ।
ਹੁਣ ਉਹ ਜਿਹੜਾ ਰੂਮ ਆ ਪ੍ਰਾਈਵੇਟ ਤਾਂ ਨਹੀਂ ਕਿਤੇ ਹੈ?
ਨਾ ਜੀ, ਬਿਲਕੁਲ ਜੀ,
ਉਹ ਦੇਖ ਸਕਦੇ ਆਪਾਂ। ਇਹ ਆਈ ਰਾਏ ਇਹਨਾਂ ਦਾ ਯਾਨੀ ਕਿ ਪਰਸਨਲ ਰੂਮ ਹੈ। ਪਲੱਗ ਇੱਥੇ, ਚਾਰਜਰ ਵੀ ਲਾਵਾਂਗੇ ਯਾਰ। ਆਹਾ ਹਾ ਹਾ ਆਹਾ ਹਾ ਹਾ, ਠੀਕ ਹੈ ਬਾਈ।
ਸਾਰਾ ਕੁਛ ਹੈ ਜੀ।
ਆ ਰਹੀ ਫਰਿੱਜ ਤਾਂ ਖੋਲਦੇ ਨਹੀਂ ਆਪਾਂ ਨਾ, ਕੋਈ ਚੱਕਰ ਨਹੀਂ।
ਨਹੀਂ ਕੋਈ ਚੱਕਰ ਨਹੀਂ
ਕਿਤੇ ਮੈਂ ਕਿਹਾ ਬੋਤਲ ਬਾਤਲ ਪਈ ਹੁੰਦੀ ਹੈ ਪਰ ਹਾਂ ਉਹ ਤੁਸੀਂ ਨਹੀਂ, ਬੋਤਲ ਵਾਲਾ ਕੰਮ ਹੀ ਖਤਮ ਆ, ਨਾ ਮੀਟ ਨਾ ਮੁਰਗਾ ਨਾ।
ਨਾ, ਉਹ ਇਹ ਜਿਹਾ ਆਪਾਂ ਕੰਮ ਹੀ ਨਹੀਂ, ਆਪਾਂ ਜਮਾਂ ਵੈਸ਼ਨੂੰ ਪਿਓਰ, ਮਤਲਬ ਹੀ ਨਹੀਂ ਕੋਈ ਨਾ ਕੋਈ ਆਪਣੇ ਖੇਤ ਦੇ ਵਿੱਚ ਲੇਬਰ ਤੋਂ ਵੀ ਉਹੀ ਬੰਦਾ ਖੇਤ 'ਚ ਆਊਗਾ ਜਿਹੜਾ ਨਾ ਤਾਂ ਦਾਰੂ, ਨਾ ਮੀਟ, ਨਾ ਸ਼ਰਾਬ, ਨਾ ਬੀੜੀ, ਨਾ ਜਰਦਾ।
ਪੱਖਾ ਬੰਦ ਕਰ, ਪੱਖਾ ਬੰਦ। ਨਹੀਂ ਤੇ 40 ਬੰਦੇ ਤੁਹਾਡੇ ਕੋਲ ਖੇਤ 'ਚ ਕੰਮ ਕਰਦੇ ਨੇ, ਕੋਈ ਵੀ ਦਾਰੂ ਮੀਟ ਸ਼ਰਾਬ ਰੂਮਾਂ ਤੇ ਇੱਧਰ ਪਈਆਂ ਖਾਦਾ।
ਹਾਂਜੀ, ਨਾ ਜੀ,
ਵਾਕਈ ਇੱਥੇ ਯੂਰੀਆ ਦਾ ਗੱਟਾ ਨਹੀਂ ਮੈਨੂੰ ਦਿਖਾਈ ਦੇ ਰਿਹਾ, ਸਹੀ ਗੱਲ ਆ। ਆ ਇਹਨਾਂ ਦੀਆਂ ਖਾਦਾ ਆ ਵਿਖਾ ਦਾਂ, ਕੋਈ ਚੱਕਰ ਨਹੀਂ ਇੱਧਰ।
ਕੋਈ ਚੱਕਰ ਨਹੀਂ ਬਾਈ ਜੀ, ਕੋਈ ਚੱਕਰ ਨਹੀਂ, ਉਹਦੇ ਵਾਲੀ ਚੱਕਰ ਹੀ
ਠੀਕ ਹੈ ਵੀਰੇ, ਤੇ ਠੀਕ ਹੈ ਵੀ, ਠੀਕ ਹੈ, ਵੈਰੀ ਗੁੱਡ। ਇੱਧਰ ਆਹ ਸਿਸਟਮ ਆ, ਆਹ ਫਰਿੱਜ ਇਹਨਾਂ ਦੀ। ਤੇ ਚਲੀਏ ਬਾਹਰ। ਲਓ ਵੀ ਮਿੱਤਰੋ, ਹੁਣ ਗੱਲ ਕਰਦੇ ਆ ਕਰੇਲਿਆਂ ਦੀ। ਬਾਈ ਨਵੀਂ ਥੱਕ ਤਾਂ ਨਹੀਂ ਗਿਆ ਹੈ?
ਨਾ ਜੀ, ਨਾ ਜੀ।
ਲੈ ਵੀ ਆਹ ਆ ਗਏ, ਇਹ ਸਾਰਾ ਡ੍ਰਿਪਿੰਗ ਸਿਸਟਮ ਆ। 30 ਵਿੱਘੇ ਦੀ ਬਾਈ ਖੇਤੀ ਕਰਦੇ ਨੇ। ਦੋ ਬ੍ਰਦਰਾਂ ਪਰ ਨਵੀਂ ਤੁਸੀਂ
ਹਾਂਜੀ, ਚਾਚੇ ਤਾਇਆਂ ਦੇ ਹੈਗੇ, ਜੁਆਇੰਟ ਫੈਮਿਲੀ ਸਾਡੀ।
ਜੁਆਇੰਟ ਫੈਮਿਲੀ ਆ।
ਹਾਂਜੀ,
ਆ ਕਰੇਲਿਆਂ ਦੇ ਬਾਰੇ ਦੱਸ ਬਾਈ ਸਾਨੂੰ ਹੁਣ, ਆ ਜਾ। ਅੱਛਾ, ਆ ਇੱਧਰ ਮਾੜੀ ਨਿਗਾਹ ਮਾਰਦੇ। ਉਹ ਫੀਟਰ ਕਾਹਦੇ ਵਾਸਤੇ ਰੱਖਿਆ ਬਾਈ?
ਇਹ ਅਲਟਰਨੇਟਰ ਹੈ ਜੀ, ਲਾਈਟ ਜਾ ਵੜਦੀ ਹੈ, ਡਰਿਪ ਚਲਾਉਂਦੇ ਸੀਜ਼ਨ ਲਈ ਵਿੱਚ ਆ ਕੇ ਆਪਣੀ ਡਰਿਪ ਹੈ ਜਿਹੜੀ ਜੀ, ਉਹ ਮੰਨ ਕੇ ਚਲੋ 20-22 ਘੰਟੇ ਤੇ ਚੱਲਣੀ ਚੱਲਣਾ ਹੁੰਦਾ ਸੀਜ਼ਨ 'ਚ ਆ ਕੇ ਨੇ।
ਅਲਟਰਨੇਟਰ, ਲੈਟ ਜਾ ਵੜਦੀ ਡ੍ਰਿਪ। ਅੱਛਾ
ਤੇ ਇੱਥੇ 10 ਉਦੋਂ ਨਾ ਸੀਜ਼ਨ ਵੇਲੇ ਲਾਈਟ ਕੱਟ ਦਿੰਦੇ ਆ ਕਣਕਾਂ ਵੇਲੇ ਆ ਕੇ, ਤੇ ਉਦੋਂ ਫਿਰ 10 ਘੰਟੇ ਤੇ ਇਹਨੇ ਡੇਲੀ ਚੱਲਣੇ ਚੱਲਣ ਦੇ ਨੇ।
ਅੱਛਾ ਅੱਛਾ,
ਰਾਤ ਨੂੰ ਲਾਈਟ ਆਉਂਦੀ, ਰਾਤ ਨੂੰ ਲਾਈਟ ਤੇ ਫਿਰ 10 ਘੰਟੇ ਤੇ ਚੱਲਦਾ।
ਚੱਲਣਾ ਹੀ। ਜੇ ਰਾਤ ਨੂੰ ਲਾਈਟ ਗਈ ਚਲੀ ਤੇ ਇਹ ਛੱਡ ਕੇ ਆ ਵੀ ਚਲਾ ਲੈਂਦੇ ਤੁਸੀਂ ਪੱਖਾ ਪੁੱਖਾ ਵੀ ਹੈ ਚਲਾ।
ਹਾਂ ਚਲਾ ਲੈਣੇ, ਕੋਈ ਚੱਕਰ ਨਹੀਂ, ਚੱਲਦਾ ਹੀ।
ਆਹ ਦਿਖਾ ਚੁੱਲ੍ਹਾ ਬਾਈਆਂ ਦਾ, ਇਹ ਛੜਿਆਂ ਦਾ ਚੁੱਲ੍ਹਾ ਮੰਨ ਲਓ ਤੁਸੀਂ, ਹਾਲ ਦੀ ਘੜੀ ਤਾਂ ਛੜਿਆਂ ਦੇ ਹੁੰਦਾ, ਜਦੋਂ ਖੇਤ 'ਚ ਬੰਦਾ ਛੜਾ ਹੀ ਹੁੰਦਾ।
ਨਹੀਂ ਕੋਈ ਚੱਕਰ ਨਹੀਂ,
ਇਹ ਛੜਿਆਂ ਦਾ ਚੁੱਲ੍ਹਾ ਇੱਕ ਹਿਸਾਬ ਦਾ ਵੀ ਆਪ ਬਣਾਉਣਾ ਤੇ ਆਪ ਹੀ ਖਾਣਾ, ਕਿ ਨਹੀਂ?
ਬਿਲਕੁਲ ਬਿਲਕੁਲ, ਆਪ ਹੀ ਖਾਣਾ, ਆਪ ਹੀ ਖਾਣਾ।
ਆਪ ਹੀ ਖਾਣਾ। ਲੈ ਵੀ ਇਹਦੇ ਬਾਰੇ ਦੱਸ, ਕਰੇਲੇ ਕਿਹੜੇ ਕਰੇਲੇ, ਕਿਹੋ ਜਿਹੇ ਕਰੇਲੇ? ਅੱਗੇ ਆ ਜਾ ਬਾਈ। ਇਹ ਇਹਨਾਂ ਨੂੰ ਲਵੇਂ ਕਰੇਲੇ।
ਇਹ ਲੱਗੇ ਹੋਏ ਆ ਜੀ, ਲੋ ਟਨਲ ਦੇ ਲੱਗੇ ਹੋਏ ਆ, ਇਹਨਾਂ ਦਾ ਐਂਡ ਸਟੇਜ ਹੀ ਹੈ ਹੁਣ ਤਾਂ ਜੀ।
ਅੱਛਾ, ਐਂਡ ਸਟੇਜ ਆ।
ਹੁਣ ਤਾਂ ਮੰਨ ਕੇ ਚੱਲੋ 15-20 ਦਿਨ ਜੇ ਧੱਕ ਧਕਾ ਤਾਂ ਮੌਸਮ ਸਹੀ, ਇੱਕ ਮਹੀਨਾ ਧਕਾ ਦੇਣਾ, ਤੇ ਨਹੀਂ ਤਾਂ ਜਿਵੇਂ ਹੁਣ ਕਈ ਵਾਰੀ ਤੜਾਈ ਲੇਟ ਹੋ ਜਾਂਦੀ ਹੈ ਤਾਂ ਮਿਰਚ 'ਚ ਲੱਗੇ ਪਏ ਆ, ਜਿਵੇਂ ਲਾਲ ਵੀ ਹੋ ਜਾਂਦਾ।
ਅੱਛਾ ਅੱਛਾ ਜੀ,
ਕਿਉਂ ਅਸੀਂ ਇੰਨੀ ਹੁਣ ਇਹਦੀ ਕੇਅਰ ਹੈ ਨਹੀਂ, ਕਿਉਂ ਸਾਨੂੰ ਪਤਾ ਇਹਦਾ ਟਾਈਮ ਐਂਡ ਆ ਗਿਆ ਹੁਣ।
ਅੱਛਾ ਅੱਛਾ। ਨਹੀਂ, ਇਹਦੇ ਚੋਂ ਕਿੰਨਾ ਚਿਰ ਦੀ ਇਹ ਖੇਤੀ ਆ, ਕਿੰਨੇ ਦਿਨ ਨਿਕਲਦੇ ਆ?
ਇਹ ਖੇਤੀ ਹੈਗੀ 6-7 ਮਹੀਨੇ, 8 ਮਹੀਨੇ ਤਾਈਂ ਵੀ ਚੱਲ ਜਾਂਦਾ ਜੀ, ਵੈਰਾਈਟੀਆਂ ਦੇ ਅਕੋਰਡਿੰਗ ਹੈ।
ਅੱਛਾ, ਤੇ ਕਿੰਨਾ?
ਕੋਈ ਵੈਰਾਈਟੀਆਂ ਹੈਗੀਆਂ ਵੀ ਹੁਣ ਜਿਵੇਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਜਿਹੜੀਆਂ, ਉਹ 10ਵਾਂ ਮਹੀਨਾ ਵੀ ਲਿਆ ਦੇਣੀਆਂ।
ਹੂੰ, ਅੱਛਾ,
ਤੇ ਮੰਨ ਕੇ ਚੱਲੋ ਵੀ ਐਤਕੀ ਵਾਲੇ ਤਾਂ ਐਵੇਂ ਆਖੀ ਕੋਈ ਜ਼ਿਆਦੇ ਉਹ ਨਹੀਂ, ਰੇਟ ਡਾਊਨ ਹੀ ਰਹੇ ਜੀ ਇਹਨਾਂ ਦੇ।
ਅੱਛਾ, ਐਡਾ ਕੋਈ ਮੁਨਾਫੇ ਵਾਲਾ ਸੌਦਾ ਨਹੀਂ ਆਪਣੇ।
ਹਾਂ, ਐਕਟੀ ਵਾਲੇ ਤਾਂ ਕੋਈ ਨਹੀਂ, ਐਕਟੀ ਵਾਲੇ ਨਹੀਂ, ਐਕਟੀ ਵਾਲੇ ਤਾਂ 15 ਰੁਪਏ ਤੋਂ ਪਲੱਸ ਨਹੀਂ ਗਿਆ, ਹੁਣ ਜਾ ਕੇ ਗਿਆ ਜੀ 40 ਰੁਪਏ, ਆਹ 2-3 ਦਿਨ ਹੀ ਹੋਏ ਆ।
ਕੀ ਰੇਟ ਰਿਹਾ ਵੈਸੇ ਕਰੇਲੇ ਦੇ? ਕਿੰਨੇ ਕੁ ਨਿਕਲ ਆਉਂਦੇ ਵੈਸੇ? ਕਿੰਨਾ ਥਾਂ ਲਾਇਆ ਇਹ
ਇਹ ਮੰਨ ਕੇ ਚੱਲੋ ਵੀ 1.5 ਕੁ ਵਿੱਘਾ ਜੀ ਹੈਗੀ, 10 ਕੁਇੰਟਲ 12 ਕੁਇੰਟਲ ਦੀ ਤੜਾਈ ਸੀਗੀ।
ਤੇ ਕਿੰਨੇ ਕੁ ਆਈਡੀਆ ਕਿੰਨੇ ਇੱਕ ਵਾਰ ਦੀ?
ਹਾਂਜੀ, ਇਹ ਮੰਨ ਲਓ 2 ਦਿਨ ਛੱਡ ਕੇ, 2-3 ਦਿਨ ਛੱਡ ਕੇ ਤੜਾਈ ਹੋਣੀ ਹੋਣੀ।
ਤੇ ਕਿੰਨੇ ਵਾਰੀ ਤੜਾਈ ਹੁੰਦੀ ਹੈ? ਟੋਟਲ ਆਈਡੀਆ ਮੈਨੂੰ ਪੱਕਾ ਸਿੱਧਾ ਸਿੱਧਾ ਦੱਸ ਦੇ ਵੀ ਕੀ ਇਹਦੇ ਤੇ ਖਰਚਾ ਆਇਆ ਤੇ ਕਿੰਨੀ ਤੂੰ ਇਨਕਮ ਕੀਤੀ ਤੇ ਕਿੰਨੇ ਕੁਆਂਟਲ ਨਿਕਲਿਆ ਟੋਟਲ।
ਖਰਚਾ ਤਾਂ ਦੇਖੋ ਜੀ, ਜੇ ਤਾਂ ਹੁਣ ਬਾਂਸ ਬਾਹਰ ਕੱਢ ਗਈ ਆਪਾਂ, ਬਾਂਸਾਂ ਤੇ ਵੀ ਖਰਚਾ ਆਇਆ, ਉਹ ਤਾਂ ਸਾਡਾ ਪਹਿਲਾਂ ਦਾ ਆਇਆ।
ਹਾਂ ਹਾਂ ਹਾਂ, ਉਹ ਵਿੱਚੇ ਪਾਣਾ, ਖਰਚਾ ਤਾਂ ਵਿੱਚੇ ਹੀ ਪਾਉਣਾ ਨਾ।
ਬਾਂਸਾਂ ਦਾ ਖਰਚਾ ਤਾਂ ਲਾਈਏ ਤਾਂ 2 ਲੱਖ ਰੁਪਏ ਤੋਂ ਪਲੱਸ ਗਿਆ ਜੀ ਫਿਰ।
ਅੱਛਾ, ਖਰਚਾ 2 ਲੱਖ ਤੋਂ ਵਿੱਘੇ ਦਾ ਪਲੱਸ ਗਿਆ।
ਹਾਂਜੀ, ਹਾਂ, ਹੁਣ ਬਾਂਸ ਹੀ 100 125 ਦਾ ਤਾਂ ਇੱਕ ਬਾਂਸ ਪੈਂਦਾ ਜੀ, ਤੇ 1000 ਬਾਂਸ ਲੱਗਿਆ ਹੋਇਆ ਜੀ।
ਚੱਲ ਠੀਕ ਹੈ ਜੀ। ਤੇ ਉਂਝ ਇਨਕਮ ਕਿੰਨੀ ਆ ਗਈ ਜੀ?
ਇਨਕਮ ਤਾਂ ਐਕਟਿਵ ਤੁਹਾਨੂੰ ਦੱਸੀ ਨੇ ਵੀ, ਹਾਂ, ਐਕਟਿਵ ਮੈਂ ਕੁਝ ਕਹਿ ਨਹੀਂ ਸਕਦਾ ਜੀ, ਕਰੀਏ ਨਾ, ਕਿਉਂਕਿ ਐਕਚੁਅਲ ਰੇਟ ਨਹੀਂ ਆਇਆ ਜੀ।
ਵੀ ਘੱਟ ਹੀ ਹੈ ਵੀ ਕਹਿ ਹੀ ਨਹੀਂ ਸਕਦਾ ਵੀ ਗੱਲ ਕਰੀਏ ਹੀ ਨਾ, ਹਨਾ, ਰੇਟ ਨਹੀਂ।
ਜੇ ਤਾਂ ਰੇਟ ਹੁੰਦਾ ਤਾਂ ਆਪਾਂ ਦੱਸ ਦਿੰਦੇ ਤਾਂ।
ਤੇ ਬੰਨਿਆ ਹੈ ਤਾਰਾਂ ਦੇ ਉੱਪਰ ਆ ਹੈ ਇਹ ਪੂਰੀ, ਯਾਨੀ ਕਿ ਰੀਝ ਨਾਲ ਤੂੰ ਕਰੇਲੇ ਲਾਏ ਸੀ ਪਰ ਗੱਲ ਬਣੀ ਨਹੀਂ ਯਾਰ ਕੀ।
ਹਾਂ, ਇਹ ਬਣਾਈ ਕਰੀ ਹੋਈ ਜੀ ਖੁਦ ਹੀ ਜਾਲ ਆਪਾਂ ਨੂੰ ਵੀ ਚਲੋ ਵੀ ਲੈ ਕੇ ਵੀ ਕੁਝ ਨਹੀਂ ਗਿਆ ਤੇ ਵੀ ਆਪਣਾ
ਤੇ ਦੇ ਕੇ ਆਪਦੇ ਘਰੇ ਖਾਣ ਜੋਗੇ ਬਚੇ ਜਿਹੜੇ ਬਚੇ ਆ।
ਵੀ ਲੇਬਰ ਦਾ ਘਰ ਚੱਲੀ ਗਿਆ, ਨਾਲੇ ਸਾਡਾ ਵੀ, ਜਾਣੀ ਕਿ ਪੱਲੇ ਉਹ ਲੈ ਕੇ ਨਹੀਂ ਗਿਆ ਕੁਛ ਤੇ ਦੋਨਾਂ ਦਾ ਪੂਰਾ ਪੱਲਾ ਹੋਈ ਗਿਆ, ਬਸ ਦੋਨਾਂ ਦਾ ਪੂਰਾ ਸਵਾਦ ਹੀ ਵੇਖਿਆ, ਸਬਜ਼ੀ ਧਰੀ ਕੇ ਫਰੀ ਦੀ ਕਰੇ।
ਹਾਂ, ਸਾਡਾ ਚਲੀ ਨਹੀਂ, ਸਵਾਦ ਹੀ ਵੇਖਿਆ ਕਰੇਲਿਆਂ ਦਾ, ਐ ਕਹਦੇ ਹੱਸ ਦਾ ਵੀ ਸਵਾਦ ਹੀ ਵੇਖਿਆ ਯਾਰ ਕੀ ਤਾਂ। ਤੇ ਇਹ ਅੱਗੇ ਵੀ ਲਾਉਣੇ ਨੇ ਕਰੇਲੇ ਕਿ ਯਾਰ ਕੀ?
ਹਾਂ, ਦੋ ਨਹੀਂ ਦੋ ਸਾਨੂੰ 3 ਸਾਲ ਹੋਏ।
ਇਹ ਇਹੋ ਜਿਹਾ ਸੀਜ਼ਨ ਦੱਸ ਕਰੇਲਿਆਂ ਦਾ ਜਿੰਨੇ ਪੂਰਾ ਬੰਬ ਕੱਢਿਆ ਹੋਵੇ,
ਪਹਿਲੇ ਸਾਲ ਤਾਂ ਬੰਬ ਕੱਢਤੀ ਸੀਗੀ, ਪਿਛਲੇ ਸਾਲ ਸਾਡਾ ਕੀ, ਪਿਛਲੇ ਸਾਲ ਕਰੇਲੇ ਦਾ, ਹਾਂ ਆਰਾਮ ਨਾਲ ਜੀ, ਖੁੱਲਾ ਖੁੱਲਾ।
ਕਮਾ ਲਏ ਹੋਣੇ ਇੱਕ ਵਿੱਘੇ ਦਾ 2-2.5 ਲੱਖ। ਹਾਂ
ਪਿਛਲੇ ਸਾਲ ਕੀ ਹੋਇਆ, ਕਰੇਲਾ ਬੰਬ ਕੱਢ ਸੀਗਾ, ਉਹ ਕਹਿੰਦੇ ਵੀ ਨਜ਼ਰ ਲੈ ਕੇ ਬਹਿ ਜਾਂਦੀ ਹੈ, ਤੂਫਾਨ ਜਿਹਾ ਆਇਆ ਤੇ ਉਹਨੇ ਸਾਰਾ ਕੁਛ ਹੀ ਮੁੱਦਾ ਮਾਰਿਆ ਜੀ।
ਹਾਂ, ਅੱਛਾ, ਸਾਰਾ ਕੁਝ ਹੀ ਢਾ ਕੇ ਲੈ ਗਿਆ ਉਹ ਤੁਹਾਡਾ।
ਪਿਛਲੇ ਸਾਲ ਐਂ ਰਹਿ ਗਏ ਐਤਕੀ।
ਅੱਛਾ, ਇਹ ਆ 1.5 ਵਿੱਘੇ ਦੇ ਕਰੇਲੇ। ਤੇ ਅੱਗੇ ਲੱਗ ਬਾਈ, ਹੁਣ ਚੱਲੀਏ ਮਿਰਚਾਂ 'ਚ। ਟਾਈਮ ਖੁੱਲਾ ਨਾ, ਟਾਈਮ ਦੀ ਕੋਈ ਚੱਕਰ ਨਹੀਂ ਯਾਰ।
ਹਾਂਜੀ ਹਾਂਜੀ, ਟਾਈਮ ਦੀ ਕੋਈ ਚੱਕਰ ਨਹੀਂ।
ਐ ਪੂਰਾ ਇਰੀਗੇਸ਼ਨ ਸਿਸਟਮ ਆ ਸਾਡੇ ਤਾਂ ਫਿਰ ਯਾਰ ਅਸੀਂ ਤਾਂ ਬੜੇ ਸੌਖੇ ਆ ਯਾਰ, ਹੈਂ ਕਿਉਂ ਬਈ?
ਕਿਵੇਂ ਜੀ?
ਸਾਡੇ ਤਾਂ ਰੱਬ ਨੇ ਸਾਨੂੰ ਪਾਣੀ ਬੜਾ ਦੇ ਰੱਖਿਆ, ਸਾਡੇ ਤਾਂ 5-7 ਫੁੱਟ ਤੇ ਪਾਣੀ ਆ ਤੇ ਪਾਣੀ ਦੀਆਂ ਮੋਟਰਾਂ ਨੇ।
ਹਾਂ, ਸਾਡੇ ਥੱਲੇ ਪਾਣੀ ਖਾਰਾ ਵਾਲਾ ਜੀ,
ਤੇ ਜੇ ਤੁਸੀਂ ਪੰਜਾਬ 'ਚ ਹੁੰਦੇ ਤੇ ਐਂ ਤਾਂ ਤੁਸੀਂ ਤਾਂ ਫਿਰ ਬਹੁਤ ਕੁਛ
ਫੇਰ ਅਸੀਂ ਤਾਂ ਨੇ ਸਾਡੇ ਕੋਲ ਪਾਣੀ ਹੁੰਦਾ ਤਾਂ ਗੱਲ ਹੀ ਸ਼ਾਇਦ
ਆ ਰਹੀ 24 ਘੰਟਿਆਂ ਵਾਲੀ ਲਾਈਟ ਇੱਥੇ। ਆ ਢੋਲ ਲਵਾ ਰੱਖਿਆ ਚੋਬਰਾਂ ਨੇ ਸਪੈਸ਼ਲ, ਤੇ ਇੱਧਰ ਇਰੀਗੇਸ਼ਨ ਦੀਆਂ ਪਾਈਪਾਂ ਪਾ ਰੱਖੀਆਂ ਨੇ, ਅੱਗੋਂ ਰੋਡ ਰੱਖੀਆਂ ਨੇ, ਤੇ ਇੱਧਰ ਸਬਜ਼ੀ ਲਾਈ ਸਪੈਸ਼ਲ ਲੇਬਰ ਵਾਸਤੇ, 30-40 ਬੰਦੇ ਕੰਮ ਕਰਦੇ ਨੇ ਉਹਨਾਂ ਦੀ ਸੇਵਾ।
ਹੁਣ ਤਾਂ ਆਪਣੇ ਕੋਲੇ 10 ਕੁ ਬੰਦੇ ਸੀਜ਼ਨ ਲਈ 40 45 40 45 ਤਾਂ ਹੁੰਦੀ ਹੀ ਹੈ ਜੀ ਆਪਣੇ ਕੋਲ, ਕਿ ਸਾਰਾ ਬਣ 25-30 ਕਿੱਲੇ ਤਰਬੂਜ ਖਰਬੂਜਾ ਹੁੰਦਾ ਜੀ ਆਪਣੇ ਕੋਲੇ।
ਅੱਛਾ, ਤਰਬੂਜ ਤੇ ਖਰਬੂਜਾ ਹੈ ਜੀ। ਲੈ ਵੀ ਇਹ ਆ ਬਾਤ ਬ੍ਰਦਰ ਕਿਹੜਾ ਆਪਣਾ ਇਹਨਾਂ ਚੋਂ ਆ ਬਾਈ? ਕੀ ਨਾਮ ਵੀਰੇ ਆਪਣਾ?
ਆ ਰਵੀ ਸਿੰਘ ਜੀ, ਰਵੀ ਜੀ,
ਰਵੀ ਸਿੱਧੂ। ਇਹ ਪੂਰਾ ਸਾਥ ਦਿੰਦਾ ਹੈ।
ਹਾਂ ਪੂਰਾ ਜੀ। ਇਹ ਜਿਵੇਂ ਹੁਣ ਇਹਦੇ ਕੋਲੇ ਪੈਕਿੰਗ ਕਰਾਉਣੀ ਹੈ ਪੈਕ, ਬਾਕੀ ਸਾਡਾ ਮੁਨੀਮ ਹੈਗਾ ਜੀ, ਤੇ ਇਹਨੇ ਮੰਡੀਆਂ ਜਿਹੜੀ ਮੰਡੀਆਂ, ਹਾਂ ਕੰਮ ਸਾਡੇ ਸਾਰੇ ਵੰਡੇ ਹੋਏ ਜੀ।
ਅੱਛਾ ਅੱਛਾ, ਇਹ ਕੰਮ ਤੁਸੀਂ ਵੰਡੇ ਹੋਏ ਆ, ਕੰਮ ਦੱਸ ਮੈਨੂੰ। ਅੱਛਾ, ਹਾਂਜੀ,
ਜਿੰਨੀ ਵੀ ਲੇਬਰ ਹੈ ਤੇ ਜਾਂ ਸਬਜ਼ੀ ਦੀ ਜੋ ਵੀ ਕੰਮ ਹੈ ਹਨਾ, ਵੀ ਪੈਕਿੰਗ ਸਾਡੇ ਇਸੇ ਨੇ ਕਰਾਉਣੀ ਹੈ, ਆਹ ਮਨੀਮ ਨੇ, ਹਾਂ ਜੋ ਵੀ ਖੇਤ 'ਚ ਸਬਜ਼ੀ ਲੈਣ ਆ ਗਿਆ ਦੇਣੀ ਕਰਨੀ ਹੈ ਨਾ, ਕਿਹਦੀ ਤੜਾਈ ਹੋਣੀ ਹੈ ਤੇ ਕਿਹੜੀ ਦੀ ਨਹੀਂ ਕਰਨੀ ਤੜਾਈ, ਕਿੰਨੀ ਹੋਣੀ ਹੈ, ਉਹ ਸਾਰਾ ਇਹਦੇ ਸਿਰ ਤੇ ਜੀ, ਮਨੀਮ ਦੇ ਸਿਰ ਤੇ।
ਹਾਂ, ਇਹ ਬੰਦੇ ਨੇ ਕਰਨੀ ਹੈ ਤੇ ਆਪਾਂ ਕੀ ਕਰਨਾ? ਅੱਛਾ, ਹਾਂ, ਉਹ ਸਾਰਾ ਮਨੀਮ ਦੇ ਸਿਰ ਤੇ। ਤੇ ਆਪਾਂ ਕੀ ਕਰਦੇ ਆ, ਆਪਦਾ ਵੀ ਦੱਸ ਦੇ ਕੁਛ।
ਹਾਂਜੀ, ਆ ਮੇਰਾ ਕੰਮ ਇਰੀਗੇਸ਼ਨ ਸਾਂਭਣਾ ਜੀ, ਸਾਰਾ ਪਾਣੀ ਸਾਂਭਣਾ।
ਇਰੀਗੇਸ਼ਨ, ਪਾਣੀ ਦੇਣਾ
ਉਹਦੀ ਉਤਲੀ ਮੇਨਟੇਨੈਂਸ ਜਿੰਨੀ ਵੀ ਹੈ ਸਪਰੇਹਾਂ ਦੀ ਤੋਂ ਲੈ ਕੇ ਉਹ ਸਾਰੀ ਮੇਰੇ ਕੋਲ।
ਸਪਰੇ, ਯਾਨੀ ਕਿ ਉਹਨੂੰ ਪਾਲਣ ਦੀ ਜ਼ਿੰਮੇਵਾਰੀ ਤੁਹਾਡੀ, ਸੰਭਾਲਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਤੇ ਵੇਚਣ ਦੀ ਜ਼ਿੰਮੇਵਾਰੀ ਮੈਨੇਜਮੈਂਟ ਕਰਨ ਦੀ ਉਹਦੀ ਹੈ।
ਹਾਂ, ਮੇਰੀ ਹੈ ਜੀ, ਇਹਨਾਂ ਦੀ ਹੈ। ਗਾਂ ਇਹਦੀ ਮਾਰਕੀਟਿੰਗ ਹੈ, ਖੇਤ ਚੋਂ ਇਹਨੇ ਕੱਢਣੀਆਂ, ਭੇਜਣੀਆਂ ਜਿੱਥੇ ਉਹ ਇਹਨੂੰ ਪਤਾ ਹੈ।
ਕੱਢਣੀਆਂ ਇਹਨੇ ਉਹਨੂੰ ਪਤਾ, ਆਪਾਂ ਪਾਲ ਕੇ ਦੇ ਦੇਣਾ ਤੇ ਹਿਸਾਬ ਕਿਤਾਬ ਇਹ ਤੋਂ ਲੈ ਲੈਣਾ ਆਣ ਕੇ, ਹਨਾ।
ਹਾਂਜੀ ਹਾਂਜੀ, ਇਹ ਤੋਂ ਲੈ ਲੈ, ਇਹ ਤੋਂ ਲੈ ਲੈ।
ਚੱਲੀਏ ਫਿਰ ਅੱਗੇ।
ਆਹ ਸਾਡਾ ਚਾਚਾ ਮੇਨ ਹੈ ਜੀ, ਇਹ ਵੀ ਲੇਬਰ ਚ
ਇਹ ਚਾਚਾ ਠੀਕ ਹੈ, ਲੇਬਰ ਚ, ਚਲੋ ਵਧੀਆ, ਬਹੁਤ ਬਹੁਤ ਬੰਦੇ ਯਾਨੀ ਕਿ ਤੁਹਾਡੇ ਨਾਲ ਕਿੰਨੇ ਚਿਰ ਤੋਂ ਜੁੜੇ ਹੋਏ ਆ ਇਹ?
ਹੋ ਗਈ ਸਾਡੇ ਕੋਲ 3 ਸਾਲ ਹੋ ਗਏ, 2-3 ਸਾਲ।
ਅੱਛਾ ਯਾਰ,
ਨਵੇਂ ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਆ, ਦੋਨੇ ਗੱਲਾਂ ਹੀ ਹੈ ਜੀ। 10 ਤੋਂ 15 ਗੁਣ।
ਠੀਕ ਹੈ। ਆਹ ਕੱਦੂ ਲਾ ਰੱਖੇ, ਕੱਦੂ।
ਹਾਂਜੀ, ਇਹ ਬਸ ਲੇਬਰ ਖਤਰ।
ਇਹ ਜਿਹੜੀ ਸਬਜ਼ੀ ਯਾਨੀ ਕਿ ਲੇਬਰ ਵਾਸਤੇ ਆ ਵੀ ਆਪ ਘਰ ਵਾਸਤੇ, ਲੇਬਰ ਵਾਸਤੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਵੀ ਲੈ ਜਾਓ।
ਹਾਂ, ਇਹ ਘਰ ਖਤਰਾ ਜੀ।
ਹੈਂ, ਇਧਰ ਬਾਬਾ ਜੀ ਦੀ ਜਗ੍ਹਾ, ਪਾਈਪਾਂ ਕੱਢੀਆਂ, ਡ੍ਰਿਪ ਸਿਸਟਮ, ਯਾਰ ਬਹੁਤ ਔਖਾ ਕੰਮ।
ਨਹੀਂ ਜੀ, ਘਰ ਖਤਰਾ। ਹਾਂਜੀ ਨਾ, ਹਾਂਜੀ,
ਲੈ ਵੀ ਮਿੱਤਰੋ, ਆ ਰਹੀ ਮਿਰਚ।
ਇਹਦੀ ਤੜਾਈ ਹੋ ਚੁੱਕੀ ਹੈ ਜੀ।
ਇਹਦਾ ਕੀ ਐਵਰੇਜ ਨਿਕਲਿਆ ਯਾਰ, ਕੀ ਝਾੜ ਝੂੜ?
ਇਹ ਤਾਂ ਐਵੇਂ ਕਿ ਜੀ ਆਪਾਂ ਪਹਿਲੀ ਵਾਰ ਲਾਈ ਹੈ ਜੀ, ਇਹਦਾ ਤਾਂ ਝਾੜ ਹੁਣ ਐਂਡ ਤੇ ਜਾ ਕੇ ਪਤਾ ਲੱਗਣਾ ਜੀ।
ਅੱਛਾ, ਸਵਾਦ ਆਇਆ ਕਿ ਨਹੀਂ?
ਸਵਾਦ ਐਕਚੁਅਲੀ ਇਹਦਾ ਵੀ ਰੇਟ ਹੈ ਨਹੀਂ, ਸਵਾਦ ਤਾਂ ਦੱਸੀ ਨਾ ਵੀ।
ਤੇਰੀ ਕਿਸਮਤ ਮਾੜੀ
ਚਲੋ ਕਿਵੇਂ ਹੀ ਲਾ ਲਓ, ਆਪਾਂ ਫਿਰ ਵੀ ਖੁਸ਼ ਹਾਂ, ਹਨਾ।
ਹੈ। ਅੱਛਾ, ਐਰ ਕੀ ਰੇਟ ਇਹਦਾ ਹੈ ਨਹੀਂ ਹੈ?
ਹਾਂ, ਰੇਟ ਹੈ ਨਹੀਂ ਇਹਦਾ ਐਕਚੁਅਲੀ ਬਿਲ ਨਹੀਂ ਆਏ ਸਾਲ ਇਸ ਟਾਈਮ ਆ ਕੇ ਰੇਟ ਰਹਿੰਦਾ ਜੀ, ਤੇ ਐਕਤੀ ਵਾਲੇ ਰੇਟ ਇਹਦਾ ਵੀ ਹੈ ਨਹੀਂਗਾ।
ਆ ਜਾ ਇੱਧਰ ਵਿੱਚ ਆ ਜਾ ਤੂੰ, ਇੱਥੇ ਆ ਜਾ। ਅੱਛਾ ਅੱਛਾ, ਇਹ ਕਿਹੜਾ ਬੀਜ ਆ ਇਹ?
ਹਾਂਜੀ, ਇਹ ਮੰਨ ਕੇ ਚੱਲੋ ਹੁਣ 7 ਤੋਂ 8 ਰੁਪਏ ਤੋਂ ਪਲੱਸ ਹੀ ਤੜਾਈ ਪੈ ਜਾਂਦੀ ਹੈ, ਤੇ 15 ਰੁਪਏ ਰੇਟ ਮਿਰਚ ਦਾ, ਤੇ ਹਜੇ ਲੇਬਰ ਭਰਾਈ, ਹਜੇ ਗੱਡੀ ਆਊਗੀ ਲੈ ਆਊਗੀ ਜਿਹੜੀ, ਉਹਦਾ ਖਰਚਾ ਹਨਾ, ਫਿਰ ਉਹ ਪੂਰਾ ਪੱਲੇ ਪਈ ਜਾਂਦਾ ਵੀ ਲੇਬਰ।
ਅੱਛਾ ਅੱਛਾ ਅੱਛਾ, ਵੀ ਮੰਦਾ ਹੀ ਯਾਰ ਕਿ ਕੁੱਲ ਮਿਲਾ ਕੇ ਅਸੀਂ ਵੀ ਕੁਛ।
ਹਾਂ, ਲੇਬਰ ਵੀ ਖੁਸ਼ ਹੈ, ਅਸੀਂ ਵੀ ਖੁਸ਼ ਹੈ, ਚਲੋ ਵੀ ਨਹੀਂ ਵੱਜਦਾ, ਚਲੋ ਕੋਈ ਚੱਕਰ ਨਹੀਂ।
ਪਰ ਵੇਖ ਲੈ ਯਾਰ ਕਿੰਨਾ ਕੁਛ ਤੂੰ, ਮੈਂ ਅੱਗੇ ਆਖੀ ਨਾ ਵੀ ਕੀ ਉਹ ਨਰਮਾ ਵੀ ਲਾ ਰੱਖਿਆ ਉਧਰ, ਉਹ ਨਰਮਾ ਲਾ ਰੱਖਿਆ, ਠੀਕ ਹੈ ਯਾਰ।
ਹਾਂਜੀ, ਉਹ ਨਰਮਾ ਆਪਣਾ ਜੀ।
ਕੁੱਲ ਮਿਲਾ ਕੇ ਯਾਨੀ ਕਿ ਉਹ ਖਜੂਰ ਵੀ ਤੁਹਾਡੇ ਖੇਤ 'ਚ ਆ, ਮਿਰਚਾਂ ਵੀ ਤੁਹਾਡੇ ਖੇਤ 'ਚ ਆ, ਕੱਦੂ ਵੀ ਤੁਹਾਡੇ ਖੇਤ 'ਚ ਆ, ਕਰੇਲੇ ਵੀ ਤੁਹਾਡੇ ਖੇਤ 'ਚ ਆ, ਨਰਮਾ ਵੀ ਤੁਹਾਡੇ ਖੇਤ 'ਚ ਆ, ਗਾਂਹ ਤੁਹਾਡੇ ਇੱਧਰ ਖਰਬੂਜੇ ਵੀ ਤੁਹਾਡੇ ਖੇਤ 'ਚ, ਤਰਬੂਜ ਵੀ ਤੁਹਾਡੇ ਖੇਤ 'ਚ ਹੋ ਜਾਣਗੇ, ਦਰਖਤ ਵੀ ਤੁਹਾਡੇ ਖੇਤ 'ਚ ਆ, ਸੋਹਣਾ ਫਾਰਮ ਵੀ ਤੁਹਾਡੇ ਖੇਤ 'ਚ ਆ।
ਹਾਂਜੀ, ਖਜੂਰ ਵੀ ਹੈਗੀ, ਮਿਰਚਾਂ ਵੀ, ਤੋਰੀ ਵੀ ਹੈਗੀ ਜੀ, ਸਾਰਾ ਕੁਛ। ਹਾਂਜੀ, ਹਾਂ, ਤਰਬੂਜ ਖਰਬੂਜੇ। ਹਾਂਜੀ ਹਾਂਜੀ, ਸਾਰਾ ਕੁਛ ਰੱਬ ਦਾ ਦਿੱਤਾ ਜੀ,
ਯਾਰ ਇਹੋ ਹੋਰ ਕੀ ਰਹਿ ਗਿਆ ਤੇਰੇ ਖੇਤ 'ਚ, ਦੱਸ ਮੈਨੂੰ।
ਬਸ ਰੱਬ ਦਾ ਦਿੱਤਾ ਸਾਰਾ ਕੁਛ ਹੈ ਜੀ।
ਤੇ ਸਾਡੇ ਪੰਜਾਬੀਆਂ ਦੇ ਖੇਤ 'ਚ ਪਤਾ ਕੀ ਆ?
ਹਾਂਜੀ,
ਇੱਕ ਤਾਂ ਝੋਨਾ, ਇੱਕ ਕਣਕ ਤੇ ਤੀਜੀ ਬੋਤਲ, ਦੇਸੀ ਹੋਵੇ ਜਾਂ ਇੰਗਲਿਸ਼ ਹੋਵੇ, ਬਸ।
ਚਲੋ ਉਹ ਤਾਂ ਪੰਜਾਬੀਆਂ ਦਾ ਸ਼ੌਂਕ ਹੈ ਨਾ ਫਿਰ,
ਆਹ ਸਾਡੇ ਖੇਤਾਂ 'ਚ ਗੱਲਾਂ ਸਾਡੇ ਤੋਂ ਜਿੰਨੀਆਂ ਮਰਜ਼ੀ ਕਰਾ ਲਓ, ਪੀ ਕੇ ਜਿੰਨੇ ਮਰਜ਼ੀ ਬੱਕਰੇ ਬੁਲਾ ਲਓ, ਠੀਕ ਹੈ ਕਿ ਨਹੀਂ?
ਉਹਦਾ ਸ਼ੌਂਕ ਹੈ ਫਿਰ ਪੰਜਾਬੀਆਂ ਦਾ।
ਜਿੰਨੀ ਮਿਹਨਤ ਬਾਈ ਤੂੰ ਕਰਦਾ, ਨੋ ਡਾਊਟ ਬਹੁਤ ਮਿਹਨਤ ਕਰਦੇ, ਤੁਹਾਡੇ ਭਰਾਵਾਂ ਦਾ ਇੱਕ ਆ, ਤੁਸੀਂ ਜੁਆਇੰਟ ਫੈਮਿਲੀ 'ਚ ਰਹਿੰਦੇ ਆ।
ਝੋਨਾ ਸਾਡੇ ਹੁੰਦਾ ਨਹੀਂ। ਚਲੋ ਧੰਨਵਾਦ ਜੀ। ਹਾਂਜੀ, ਸਾਡਾ ਦੋਨਾਂ ਦਾ, ਸਾਡੇ ਫਾਦਰ ਸਾਹਿਬ ਹੋਰਾਂ ਦਾ, ਦੋਨਾਂ ਦਾ ਸਾਡਾ ਹਨਾ।
ਸਾਡੇ ਤਾਂ ਦੋ ਭਰਾਵਾਂ ਦੀ ਮੇਰੇ ਹਿਸਾਬ ਦੇ ਨਾਲ ਨਹੀਂ ਬਣਦੀ, ਸਾਡੇ ਵਾਲਾ ਭੈਣ ਦਾ ਨਾ ਇੱਕ ਗੱਲ ਕਹਿ ਦੀ ਉਹ ਐ ਨੂੰ ਨਿਕਲ ਜਾਂਦਾ, ਮੈਂ ਐ ਨੂੰ ਨਿਕਲ ਜਾਂਦਾ।
ਨਹੀਂ ਸਾਡੇ ਜੇ ਮੈਂ ਇਹਨੂੰ ਕੁਛ ਕਹਿ ਤਾ ਨਾ ਵੀ ਯਾਰ ਐਂ ਕਿਉਂ ਕਰਿਆ ਇਹਨੇ, ਇਹਨੇ ਅੱਗੋਂ ਹੂੰ ਹਾਂ ਨਹੀਂ ਆਖਣੀ ਨਾ।
ਹਾਂ, ਅੱਛਾ, ਹੂੰ ਹਾਂ ਨਹੀਂ ਕਰਨੀ।
ਜੇ ਇਹਨੇ ਮੈਨੂੰ ਕਹਿ ਤਾ, ਪਹਿਲੀ ਗੱਲ ਤਾਂ ਆਦਾ ਨਹੀਂ, ਮੈਂ ਵੱਡਾ ਚਲ ਸਤਿਕਾਰ ਕਰਦਾ।
ਹਾਂ, ਤੁਸੀਂ ਵੱਡੇ ਜੀ ਉਹਦੇ ਨਾਲੋਂ, ਪਰ ਤੂੰ ਛੋਟਾ ਲੱਗਦਾ, ਉਹ ਵੱਡਾ ਲੱਗਦਾ ਹੈ।
ਹਾਂ, ਉਹ ਲੱਗਦਾ ਉਹ ਹੈ, ਉਹ ਵੱਡਾ ਲੱਗਦਾ ਹੈ ਨਾ, ਉਹ ਸਤਿਕਾਰ ਕਰਦਾ, ਉਹਨੇ ਕੁਛ ਨਹੀਂ ਕਹਿਣਾ। ਚਲੋ ਠੀਕ ਹੈ ਜੀ, ਠੀਕ।
ਅੱਛਾ,
ਹਾਂ ਜੀ, ਮੇਰੇ ਫਾਦਰ ਸਾਹਿਬ ਹੋਰਾਂ ਦਾ ਦੋਨਾਂ ਦਾ, ਹੁਣ ਉਹ ਬੈਠੇ ਸੀ ਤਾਏ ਜੀ ਹੋਰ ਕੋਲੇ, ਹੁਣ ਲੱਗਦੇ ਸੀ ਵੀ ਇਹ ਹੈਗੇ ਆ। ਉਹਨਾਂ ਨਾਲ ਵੀ ਐਂ ਨਹੀਂ ਨਾ ਅਸੀਂ ਕਦੇ ਆਖਣਾ, ਉਹਨਾਂ ਨੇ ਆਪ ਦਾ ਕੰਮ ਲੱਗੀ ਰਹਿਣਾ, ਕੋਈ ਨਾ ਕੋਈ ਉਹਨਾਂ ਨਾਲ ਲੱਗੀ ਰਹਿਣਾ ਕਿਤੇ ਨਾ ਕਿਤੇ, ਕਿਉਂ ਜਿਹਦਾ ਕੰਮ ਕਰਿਆ ਹੋਵੇ ਉਹ ਤੋਂ ਵਿਹਲਾ ਨਹੀਂ ਰਹੀਦਾ।
ਚਲੋ ਕੁੱਲ ਮਿਲਾ ਕੇ ਕਰਦੇ ਆਂ ਸਮਾਪਤੀ, ਤੇ ਬਹੁਤ ਬਹੁਤ ਨਜ਼ਾਰਾ ਆ ਗਿਆ ਬਾਈ ਤੇਰੇ ਖੇਤ ਆਣ ਕੇ।
ਹਾਂਜੀ, ਜੀ ਆਇਆਂ ਨੂੰ ਜੀ, ਤੁਹਾਨੂੰ ਵੀ ਜੀ ਆਇਆਂ ਨੂੰ।
ਜੱਫੀ ਪਾ ਦੇ ਇੱਕ ਨਿੱਕੀ ਜੀ, ਠੀਕ ਆ? ਲਵ you ਭਰਾਵਾ। ਤੇ ਬਾਈ ਜੀ ਪੇਜ ਮੈਂਸ਼ਨ ਕਰ ਦਿੰਨੇ ਆ, ਪੇਜ ਦਾ ਨਾਮ ਫਿਰ ਬੋਲ ਦੇ।
Sidhu veg and fruit farm ਜੀ।
Sidhu veg and fruit farm.
Fruit farm.
Number ਦੇਣਾ ਤਾਂ ਦੁਖੀ ਕਰਨਗੇ ਉਹ, ਵੇਖ ਲੈ ਤੇਰੀ ਇੱਛਾ।
ਨਹੀਂ, ਕੋਈ ਚੱਕਰ ਨਹੀਂ ਜੀ।
ਫਿਰ ਨੰਬਰ ਛੱਡ ਦੇ ਥੱਲੇ।
70158 ਜੀ, 44811।
70158 44811।
11 ਹਾਂਜੀ।
ਪੰਜਾਬੀ ਚ ਕਹਿੰਦੇ ਆ ਤੁਹਾਡੇ ਇਹ ਹਰਿਆਣਾ ਰਾਜਸਥਾਨੀ ਆ ਗਏ ਨਾ, ਥੋੜੀ ਜਿਹੀ ਹਨਾ ਬਦਲ ਜਾਂਦੀ ਹੈ, ਪਰ ਉਹ ਮਿਕਸ ਜਿਹਾ ਹੋ ਜਾਂਦਾ।
ਹਾਂਜੀ, ਸਾਡੀ ਰਾਜਸਥਾਨ ਚ ਆ ਕੇ ਕੁਛ। ਹਾਂਜੀ, ਉਹ ਤਾਂ ਪੰਜਾਬੀ ਬੋਲਦੇ ਜੀ, ਕੁਛ ਮਿਕਸ ਹੋ ਜਾਂਦੇ। ਸਾਡੇ ਬਾਗੜੀ ਵੀ ਆ ਗਈ, ਸਾਡੀ ਹਰ ਇੱਕ ਬੋਲੀ ਅਸੀਂ ਜਾਣਦੇ ਹਾਂ।
ਹਾਂ
ਹੁਣ ਜੇ ਆਖੋ ਬਾਗੜੀ ਬੁਗੜੀ ਸਭ ਸਾਡੇ ਤਾਂ ਹੁਣ ਸਾਡੇ ਕੋਲ ਲੇਬਰ ਹੈ, ਇਹ ਬਾਗੜੀ ਹੈ।
ਯਾਰ ਹਰ ਹਾਂ ਸਾਰੀ ਬਾਗੜੀ ਵੀ ਆਉਂਦੀ ਆ, ਹਰਿਆਣਵੀ ਵੀ ਆਉਂਦੀ ਆ, ਹਿੰਦੀ ਵੀ ਆਉਂਦੀ, ਪੰਜਾਬੀ ਵੀ ਆਉਂਦੀ ਹੈ।
ਹਾਂ, ਆਹ ਸਾਰੀ ਸਭ ਆਉਂਦੇ, ਸਭ ਕੁਛ ਬੁਲਾ ਲਓ ਮਰਜੀ। ਹਾਂਜੀ
ਚਾਰ ਪੰਜ ਭਾਸ਼ਾਵਾਂ ਦਾ ਗਿਆਨ ਰੱਖਦਾ ਫਿਰ। ਪੜ੍ਹਿਆ ਕਿੰਨੀਆਂ?
ਹਾਂਜੀ, ਸਾਡੇ ਕੋਲ ਸਾਰੇ ਪਲੱਸ 2 ਜੀ, ਉਹ ਵਿਚਾਲੇ ਛੱਡੀ।
ਪਲੱਸ 2। ਮੇਰੇ ਵਰਗਾ ਹੀ ਆ, ਮੈਂ ਵੀ ਮਸਾਂ ਹੀ ਪਾਸ ਆ।
ਹਾਂਜੀ, ਸ਼ੌਂਕ ਨਾ ਹੋਵੇ ਜਦੋਂ,
ਮੈਂ ਤਾਂ 10ਵੀਂ ਚੋਂ ਪੰਜਾਂ ਚੋਂ ਰਹਿ ਗਿਆ ਸੀ ਮੁੜ ਕੇ।
ਕਿਉਂਕਿ ਫਾਦਰ ਸਾਹਿਬ ਹੋਰਾਂ ਨੇ ਉਦੋਂ ਕਹਿ ਤਾ ਸੀ ਦੋਨਾਂ ਨੂੰ ਵੀ ਧੱਕੇ ਨਾਲ ਨਾ ਪੜ੍ਹਿਓ, ਜੇ ਤੁਹਾਡਾ ਸ਼ੌਂਕ ਹੈ ਤਾਂ ਪੜ੍ਹਿਓ, ਐਵੇਂ ਧੱਕੇ ਨਾਲ ਪੜ੍ਹਨ ਦਾ ਤਾਂ
ਹਾਂ, ਉਹ ਕਰ ਦਿਓ ਸ਼ੇਅਰ ਦੱਬ ਕੇ ਬਾਈ। ਉਹ ਵੀ ਮਿੱਤਰ ਰਾਤ ਦਾ ਮਾਹੌਲ ਤੁਹਾਨੂੰ ਵਿਖਾ ਰਹੇ ਆ। ਲੈਟ ਆਪਾਂ ਜਗਾ ਲਈਏ, ਚੱਕੋ ਵੀ। ਆਹ ਬਾਈ ਨਵੀਂ ਸਿੱਧੂ ਆ ਸਪੈਸ਼ਲ, ਕਹਿੰਦਾ ਬਾਈ ਰਾਤ ਦਾ ਮਾਹੌਲ ਆ। ਇਹ ਤਾਂ ਹੁਣ ਮੈਨੂੰ ਨਹੀਂ ਦਿੰਦਾ ਜਾਣ, ਪਰ ਮੇਰੀ ਐ ਮਜਬੂਰੀ ਵੀ ਆਪਾਂ ਰਿਸ਼ਤੇਦਾਰਾਂ ਨੂੰ ਫੋਨ ਕਰ ਬੈਠੇ ਉਹ ਨਕੇਰੀਆਂ, ਤੇ ਇੱਕ ਆਪਾਂ ਜਾਣਾ ਜੀਂਦ, ਉਹ ਭਲਵਾਨ ਨਹੀਂ ਜਿਹੜਾ ਜਿਹਨੇ ਕਹੀ ਨਾਲ ਗੋਡਿਆ ਸੀਗਾ, ਉਹਦਾ ਵੀ ਆਪਾਂ ਜਾ ਕੇ ਇੰਟਰਵਿਊ ਕਰਨਾ। ਇਸ ਕਰਕੇ ਇਸ ਵੀਰ ਨੇ ਰਾਤ ਦਾ ਮਾਹੌਲ ਬਣਾਤਾ। ਹੁਣ ਤੁਹਾਨੂੰ ਰਾਤ ਦਾ ਇੱਕ ਗੱਲ ਨੋਟ ਕਰ ਲੈ ਜੀ, ਇਹ ਬੰਦੇ ਦੋ ਇੱਥੇ ਰਹਿੰਦੇ ਹੀ ਰਹਿੰਦੇ ਆ, ਪਰਮਾਨੈਂਟ ਇੱਥੇ ਬੰਦੇ ਰਹਿੰਦੇ ਰਹਿੰਦੇ ਆ।
ਪਰਮਾਨੈਂਟ ਜੀ।
ਤੇ ਹੁਣ ਤੁਹਾਨੂੰ ਦੁਬਾਰਾ ਰਾਤ ਦਾ ਨਜ਼ਾਰਾ ਵਿਖਾਉਣੇ ਆ ਵੀ ਮੇਰੀ ਆਦਤ ਨਵੀਂ ਤਸੱਲੀ ਕਰਕੇ ਜਾਣਾ।
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਹੈ।
ਤੂੰ ਮੇਰਾ ਵੇਖ ਲੈਣਾ ਕੰਮ, ਮੈਂ ਕਹਿਦਾ ਵੀ ਤਸੱਲੀ ਜਦੋਂ ਹੋਈ ਤੇ ਉਦੋਂ ਤੇਰੇ ਖੇਤ ਚੋਂ ਪੈਰ ਪੱਟੂੰਗਾ, ਠੀਕ ਹੈ ਕਿ ਨਹੀਂ?
ਪੈਰ ਪੱਟਣਾ ਹੈ,
ਆਹ ਇਹਨਾਂ ਦੇ ਸੰਦ ਸੈੜੇ ਇੱਥੇ ਪਏ ਆ, ਰਾਤ ਨੂੰ ਇੱਥੇ ਕੋਈ ਚੋਰੀ ਚਕਾਰੀ ਦਾ ਕੋਈ ਡਰ ਨਹੀਂ ਇੱਥੇ, ਸੇਫ ਏਰੀਆ ਆਪਣਾ, ਬਸ ਠੀਕ।
ਕੋਈ ਡਰ ਨਹੀਂ, ਇੱਥੇ ਸੇਫ ਏਰੀਆ ਜੀ ਬਿਲਕੁਲ। ਹਾਂਜੀ, ਜਿੰਨਾ ਹੋ ਸਕੇ।
ਲਓ ਵੀ ਕਰੀਏ ਦਰਸ਼ਨ ਫਿਰ। ਲੈ ਵੀ ਹੱਥੀਂ ਕੀਤੀਆਂ ਤਿਆਰ, ਰਾਤ ਦਾ ਨਜ਼ਾਰਾ ਤੁਹਾਨੂੰ ਵਿਖਾ ਰਹੇ ਆ। ਇਹ ਰਾਤ ਦਾ ਮਾਹੌਲ ਵਿਖਾ ਰਹੇ ਆ ਮਿੱਤਰੋ, ਇਹ ਰਾਤ ਦਾ, ਇਹ ਰਾਤ ਦਾ ਫਾਰਮ ਆ। ਨਵੀਂ ਸਿੱਧੂ ਮੁੰਡੇ ਦਾ ਨਾਂ। 30 ਵਿੱਘਿਆਂ 'ਚ ਝੋਨੇ ਨੂੰ ਛੱਡ ਕੇ ਹਰ ਇੱਕ ਚੀਜ਼ ਦੀ ਖੇਤੀ ਹੁੰਦੀ ਆ। ਬੂਟੇ ਸ਼ੂਟੇ ਲਾਏ ਰੱਖੇ ਨੇ ਤੇ ਰਾਤ ਦਾ ਮਾਹੌਲ ਤੁਸੀਂ ਦੇਖੋ। ਚਲੋ ਵੀ ਆਹੀ ਉਹ ਪੌੜੀ ਜਿਹੜੀ ਰਾਤ ਨੂੰ ਜਗਮਗ ਜਗਮਗ, ਆਹ ਵੇਖੋ ਲਾਈਟਾਂ ਤੁਸੀਂ। ਹਾਂਜੀ ਲਓ ਜੀ, ਹਾਂਜੀ ਆ ਲਓ। ਇਹ ਜਿਹੜਾ ਦਿਨੇ ਨਜ਼ਾਰਾ, ਇਹ ਰਾਤ ਨੂੰ ਵੀ ਪੂਰਾ ਜਗਮਗ ਜਗਮਗ ਹੁੰਦੀ ਬਾਈ ਜੀ। ਆਹ ਲਾਈਟਾਂ ਨੇ। ਮੇਨ ਗੇਟ ਤੁਹਾਨੂੰ ਵਿਖਾਈ ਦਿੱਤਾ ਪਿੱਛੇ ਕਰਕੇ ਇੱਕ।